ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਫਿਰ ਕਿਵੇਂ ਰਹੀ ਡਰਾਈਵਰੀ ਕੱਲ੍ਹ?
ਡਰਾਈਵਰੀ ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਚੱਲਦਾ ਜੰਮ ਕੇ ਹੈ ਨਾ?
12 ਲੱਖ ਦੇ ਹਿਸਾਬ ਨਾਲ ਕਾਹਨੂੰ ਕਹਿੰਦਾ ਵੀ ਜੇ 12 ਲੱਖ ਦਾ ਲਿਆਂਦਾ ਤਾਂ ਸਮਝ ਲਾ 20 ਲੱਖ ਦੀ ਡਰਾਈਵਰੀ ਉਹਦੇ ਉੱਪਰ।
ਨਹੀਂ ਨਹੀਂ, ਹੈਗੀ ਆ, ਫਰਕ ਹੈ ਬੜੀ
ਜੀ ਲੱਗਦਾ ਚਲਾਉਣੇ ਨੂੰ।
ਚਲਾਉਣ ਦਾ ਹੀ ਬਹੁਤ ਸ਼ੌਕ।
ਹਾਂ, ਇੱਥੇ ਪਿਆ ਛੜੇ ਨੇ। ਕਾਹਨੂੰ ਕਹਿੰਦਾ ਮੂਹਰੇ ਆਏ ਪਿਆ ਚੌੜਾ।
ਉਂਗਲੀ ਗਏ ਲੈ।
ਉਂਗਲੀ ਨਾਲੇ ਘੁੰਮਦਾ।
ਨਹੀਂ ਨਹੀਂ, ਫਰਕ ਹੈ।
ਨਹੀਂ, ਫਰਕ ਤਾਂ
ਮਰੂਤੀ ਕਾਰ ਚਲਾ ਲੈ, ਉਹਦੇ ਬੜੀ ਚਲਾ ਲੈ, ਫਰਕ ਪਈ ਜਾਂਦਾ ਗਾਹਾਂ ਗਾਹਾਂ।
ਫਰਕ ਗਾਹਾਂ ਗਾਹਾਂ ਤਕਨੀਕ ਦਾ ਪਈ ਜਾਂਦਾ।
ਹੁਣ ਇਹ 60 ਵਜੇ ਜਾ ਕੇ ਥੋੜੇ ਜਿਹਾ ਹੋਰ ਤਰ੍ਹਾਂ ਕਰ ਲੈਂਦੇ, 80 ਤੱਕ ਚਲੀ ਜਾਏ ਹੋਰ ਤਰ੍ਹਾਂ। ਦੂਜੇ ਚੱਲਨੇ 120 40 ਪਰ ਜਾ ਕੇ।
ਉਹਨਾਂ ਨੂੰ ਕੋਈ ਫਰਕ।
ਇਹ ਤਾਂ ਬਾਈ ਰੇਤ ਦੇ ਕੇ ਦੇਖ ਲਿਆ ਮੈਂ, ਪੂਰੀ ਤਾਂ ਨਹੀਂ ਦਿੱਤੀ ਮੈਂ, ਨੱਠਦਾ ਬਹੁਤ ਹੈ। ਦੂਏ ਨੂੰ ਜ਼ਿਆਦਾ ਨੱਠਦਾ ਸੀ ਵੀਰ।
70 ਪਰ ਜਾਂਦਾ।
ਦੂਏ ਨੂੰ ਜ਼ਿਆਦਾ ਨੱਠਦਾ।
ਸਪੀਡ ਹੈਗੀ।
ਤੂੰ ਦੇਖ ਲੈ ਵੀ ਜੂੰ ਰੇਸ ਦੇਈ ਜਾਣੀ ਸਾਲੇ ਨੇ, ਸੂ ਸੂ ਕਰੀ ਜਾਣੀ ਬਸ।
ਆਵਾਜ਼ ਤਾਂ ਹੈ ਉਹ ਨਹੀਂ।
ਹੈ ਉਹ ਨਹੀਂ ਆਵਾਜ਼।
CRD ਦੀ ਆਵਾਜ਼ ਕਿੱਥੇ ਆ ਹੁਣ?
ਹੋਰ ਬਹੁਤ ਫਰਕ ਹੈ।
ਪੁਰਾਣਾ ਦੂਆ ਝੋਟਾ ਰਿੰਗਦਾ ਤਾ।
ਪੈਸੇ ਦੇ ਹਿਸਾਬ ਨਾਲ ਠੀਕ ਹੈ।
ਤੇਲ ਧੂੰਆਂ ਸਾਰਾ ਖਤਮ ਹੀ ਕਰਿਆ ਵਾ, ਦੇਖ ਲੈ ਜਮਾ।
ਧੂਆਂ ਦਾ ਖਤਮ ਹੁੰਦਾ, ਦੂਆ ਰਿੰਗਦਾ ਤਾ ਕਿ।
ਯਾਰ ਚੀਜ਼ ਉਹ ਵੀ ਪੰਮੇ ਨਿੰਦਣੇ ਵਾਲੀ ਹੁੰਦੀ ਹੈਗੀ।
ਨਹੀਂ, ਬਹੁਤ ਤਕੜੀ ਚੀਜ਼ ਆ, ਨਿੰਦਦੇ ਨਹੀਂ ਹੈਗੇ।
ਲੈ ਉਹਨੂੰ ਅਸੀਂ
ਅਸੀਂ ਨਹੀਂ ਦਿੰਦੇ।
ਹਾਂ ਨਹੀਂ, ਮੈਂ ਜਿਹੜੇ ਬੰਦੇ ਲੈਣ ਆਏ ਤੇ ਨੇ ਟਰੈਕਟਰ, ਉਹਨਾਂ ਨੂੰ ਮੈਂ ਕਿਹਾ, ਮੈਂ
ਬਹੁਤ ਬਹੁਤ ਜ਼ੋਰ ਸਾਲੇ।
ਯਾਰ
ਦੇਖ ਜਿਹਦੇ ਕੋਲ ਤੇ ਟਰੈਕਟਰ ਹੈ, ਪਹਿਲਾਂ ਤਾਂ ਤੁਹਾਨੂੰ ਮੈਂ ਅਸੀਂ ਟਰੈਕਟਰ ਦੀ ਆਪਣੇ ਕਹਿੰਦੇ ਗਾਰੰਟੀ ਦਿੰਦੇ ਆ ਵੀ ਸਮਝ ਲੈ ਸਾਡੇ ਕੋਲ ਚੱਲਿਆ। ਪਰ ਮਹਾ ਜਿਹਦੇ ਕੋਲ ਤੇ ਟਰੈਕਟਰ ਗਿਆ, ਇਹਨਾਂ ਨੇ ਮਹਾ ਸਕਾਊਟ ਵੇਚਿਆ ਦਾ ਪਿੰਡ 'ਚ, ਜੇ ਸਾਲੇ ਬੜੇ ਫੋਰ ਟਰੈਕਟਰ ਦੇ ਨਾ ਉਹਨਾਂ ਨਾਲ ਵੱਧ ਜ਼ੋਰ ਮਾਰਦਾ ਤਾ।
ਜੋ ਖੋਲਿਆ ਖੋਲਿਆ ਵੇ ਤੇ ਤਾਂ ਮੈਂ ਪੂਰੇ।
ਮੈਂ ਸਕਾਊਟ ਦਾ ਨਾਲੇ ਸਕਾਊਟ ਮਾ ਖੋਲਿਆ ਵਾ ਦੇਖਾ ਜਾਂਦਾ। ਉਹਦੇ ਬਾਅਦ ਮਹਾ ਮੈਸੀ ਟਰੈਕਟਰ ਦਾ ਇਹੋ ਜਿਹਾ ਕੋਈ ਪਿੰਡ 'ਚ ਟਰੈਕਟਰ ਨਹੀਂ ਚੱਲਦਾ ਜਿੰਨਾ ਉਹ ਜ਼ੋਰ ਮਾਰਦਾ ਤਾ। ਉਹੀ ਕੁਛ ਮਾ ਆਹੇ।
ਨਹੀਂ, ਇਹ ਵੀ ਬਹੁਤ ਜ਼ੋਰ ਮਾਰਦਾ।
ਹਾਂ, ਜੱਗਾ ਵੀ ਉੱਥੇ ਖੜਾ, ਜੱਗੇ ਨੂੰ ਮੈਂ ਦੱਸ ਦੇ ਜਾਂਦਾ, ਮੈਂ ਕਿਹਾ ਕਦੇ ਤੇਲ ਪਵਾਇਆ ਹੋਵੇ ਜਿੰਨਾ ਇਹਨਾਂ ਨੇ, ਮੈਂ ਕਿਹਾ ਸਰਵਿਸ ਨੂੰ ਪਵਾਇਆ ਮੈਂ ਤੇਲ, ਮੈਂ ਕਿਹਾ ਉਹਨਾਂ ਦੇ ਕਹਿੰਦੇ ਵੀ ਉੱਪਰ ਵੀ ਤੇਲ ਹੈ, ਜਦੇ ਬਾਲਟੀ ਬਦਲ ਬਦਲ ਕੇ ਜਾਂਦੇ ਆ।
ਬਹੁਤ ਜੋ ਮਾਰਦਾ। ਹਾਂ, ਅਸੀਂ ਤਾਂ ਜੇ ਬੈਰਿੰਗ ਵੀ ਪਵਾਉਂਦੇ ਤੇ ਨਾ ਉਹਦਾ ਟਰੈਕਟਰ ਦਾ।
ਹਾਂ, ਮੈਂ ਇੱਕ ਗਲਤੀ ਸਾਡੇ ਵਿੱਚ ਆਹੀ ਆ ਵੀ ਸਾਡਾ ਸੌਦਾ ਹੋ ਗਿਆ, ਅਸੀਂ ਧੋ ਕੇ ਇੱਥੇ ਲਿਆਂਦੇ, ਇੱਕ ਅਸੀਂ ਮੁਰਲੇ ਨੂੰ ਹੁਣ ਚੱਕਿਆਂ ਨੂੰ ਗਰੀਸ ਨਹੀਂ ਕਰਿਆ ਹੈਗਾ, ਤੁਹਾਨੂੰ ਭਾਈ ਕਰਨਾ ਪੈਣਾ ਵੀ
ਹਾਂ, ਨਾ ਨਾ ਠੀਕ ਹੈ।
ਨਾ ਇੱਕ ਤਾਂ ਕਰਤਾ ਤਾ।
ਕੱਦੂ ਵੀ ਤੇਲ ਵੀ ਕੱਦੂ ਜਾ।
ਇੱਕ ਨੂੰ ਕਰਿਆ ਨਹੀਂ ਹੈਗਾ, ਉਹਦਾ ਬੈਰਿੰਗ ਹੈ ਨਾ, ਬੈਰਿੰਗ 'ਚ ਪਾਣੀ ਪੈ ਗਿਆ ਤਾ ਉਹਦੇ, ਸੀਲ ਲੀਕ ਹੋ ਗਈ ਸੀ, ਉਹਦਾ ਬੈਰਿੰਗ ਪਾ ਕੇ ਇੱਕ ਨਹੀਂ ਗਰੀਸ ਭਰਿਆ ਤਾ ਸੀ।
ਹਾਂ, ਬੈਰਿੰਗ ਪਾ ਕੇ
ਨਹੀਂ, ਗਾਰੰਟੀ ਜਿਹੜੀ ਚੀਜ਼ ਹੁਣ ਸਾਨੂੰ ਦਿਖਦੀ ਦਿੱਤੀ ਅਸੀਂ।
ਤਾਂ ਹੀ ਮੈਂ ਕਿਹਾ ਵੀ ਇਹਦਾ ਗਰੀਸ ਹੋਣਾ ਭਾਈ ਇਹਨੂੰ। ਮੈਂ ਉਹਨਾਂ ਬਾਈ ਨੂੰ ਵੀ ਕਿਹਾ ਉੱਥੇ, ਮੈਂ ਕਿਹਾ ਗਰੀਸ ਹੋਣਾ ਮੁੱਲ ਚੱਕਿਆ ਨੂੰ।
ਕਨੇ ਪਰ ਸਹੀ ਗੱਲ ਦੱਸਤੀ ਅਸੀਂ ਉਹਨੂੰ ਸਾਰੀ
ਹਾਂ, ਪਿੱਛੇ ਪਾਣੀ ਪੈਂਦਾ ਹੀ ਨਹੀਂ ਇਹਦੇ
ਨਾ ਨਾ, ਸਹੀ ਆ
ਪਿੱਛੇ।
ਵੀ ਹੋਰ ਪਾਸੇ ਕਿਤੇ ਰੁਕਿਆ ਪਾ ਨਹੀਂ ਹੈਗਾ ਭਾਈ।
ਵੀ ਮੂਹਰੇ ਹਿੱਸੇ ਨੂੰ ਗਰੀਸ ਹੋਣਾ ਹੀ ਹੋਣਾ ਇਹਦੇ।
ਜ਼ੋਰ ਤਾਂ ਬਹੁਤ ਆ, ਪੰਮੇ ਨੇ ਦੇਖੀ ਤੀ ਟਰਾਲੀ ਗੰਨੇ ਵਾਲੀ,
ਕੱਦੂ ਦੇ ਬਾਅਦ ਤਾਂ ਚਾਹੀਦਾ ਸੀ ਹੈਗਾ।
ਹਾਂ,
ਖਿੱਚਦਾ ਲਿਆਉਂਦਾ ਟਰਾਲੀ ਨੂੰ ਤਾਂ ਧੂਦਾ ਦਾ ਬਹੁਤ।
ਬਈ, ਇਹ ਤਾਂ ਸਾਰੇ ਜਦੇ ਕਹਦੇ ਕਰਦੇ ਤੇ ਹਾਥੀ ਲਿਆਓ ਹਾਥੀ।
ਹਾਥੀ ਵਾਲਾ ਦਾ ਹੀ ਤਾਂ ਬਾਈ ਦਾ ਜ਼ੋਰ
ਨਾ ਹੈਗਾ ਤਾਂ ਜ਼ੋਰ
ਹੁਣ
ਭਾਵ ਮਾਰਦਾ ਤਾ
ਬਹੁਤ।
ਹਾਥੀ ਦੇ ਉੱਪਰ ਆਉਂਦਾ ਇੱਕ, ਮੈਨੂੰ ਕਿਹਾ ਤਾਂ ਅੰਕਲ ਨੇ, ਪਤਾ ਨਹੀਂ ਕਿਆ ਨਾਂ ਲੈਂਦਾ ਤਾਂ ਹੁਣ ਮੇਰੇ ਯਾਦ ਨਹੀਂ ਆਉਂਦਾ, ਮੈਂ ਗੱਗੇ ਨੂੰ ਵੇਖਦੇ ਕੱਢ ਕੇ ਦੇਖ ਲੂੰ।
ਹੁਣ ਉਹ ਇਹਦੇ ਪਰ ਉਹ ਲਿਖਾਉਣਾ,
ਉਹ ਮਮੂਥ।
ਹੈਂ
ਮੂਥ।
ਮੈਮਥ ਹੁੰਦੇ ਮੈਮਥ।
ਮਮੂਥ ਕਹਿੰਦਾ ਮਾਮਾ ਉੱਥੇ ਪਤਾ ਨਹੀਂ ਕਿਆ ਹੁੰਦਾ ਆਏ ਹੁੰਦਾ।
ਉਹ ਹੁਣ ਉਹ ਬਣਾਉਣਾ ਇਹਦੇ ਪਰ ਉਹਦੀ ਫੋਟੋ ਲਵਾ, ਉਹਦੇ ਐਡੇ ਐਡੇ ਦੰਦ ਆ ਦੋ,
ਉਹ ਹਾਥੀ ਤੇ ਵੀ ਜ਼ਿਆਦਾ ਜ਼ੋਰ ਹੁੰਦਾ ਹਾਥੀ ਤੇ। ਹਾਂ, ਉਹ ਹੁੰਦਾ।
ਜਿਹੜੇ ਐ ਦੰਦ ਹੁੰਦੇ ਲੰਬੇ ਹਾਥੀ ਦੇ, ਮਤਲਬ
ਉਹਦੇ ਲੰਬੇ ਦੰਦ ਆ, ਉਹਦੀ ਫੋਟੋ ਲਵਾ ਉੱਪਰ ਹੁਣ
ਹੁਣ ਉਹ ਆਏ।
ਹਾਥੀ ਉਹਦੇ ਬਣਿਆ ਵਾ।
ਮੂਹਰੇ ਫੋਟੋ ਲਵਾ।
ਹਾਂ, ਉਹ ਆਏ ਹੁਣ
ਹਾਥੀ ਦੀ ਪਹਿਲੀ ਪ੍ਰਜਾਤੀ ਉਹੀ ਹੈ, ਹਾਥੀ ਉਹਤੇ ਬਣਿਆ,
ਹਾਂ।
ਹਾਥੀ ਦੀ ਪ੍ਰਜਾਤੀ ਹੋ ਗਿਆ, ਹੁਣ
ਯਾਰ ਹਲੇ ਚਲਾ ਕੇ ਪਤਾ ਲੱਗੂਗਾ ਵੀ
ਹਾਥੀ ਉਹਤੇ ਬਣਿਆ ਗਾਹਾਂ।
ਲੋਕਾਂ ਦਾ ਪਤਾ ਨਹੀਂ ਹੁਣ।
ਸੜਕ ਵੇਲੇ ਚੱਲਦਾ।
ਬਾਈ ਆਪਣੇ ਪਿੰਡ ਦਾ ਚਾਅ ਹੋਣਾ ਹੀ ਹੋਣਾ ਤਾਂ ਟਰੈਕਟਰ ਦਾ,
ਸਰਚ ਕਰ ਲਾ,
ਹਾਂ,
ਹੈ ਕਿ ਨਹੀਂ?
ਮੈਮਥ ਲਿਖ ਕੇ ਸਰਚ ਕਰ।
ਹੈਲੋ, ਆਪਣੇ ਪਿੰਡ ਦਾ ਚਾਅ ਹੋਣਾ ਹੀ ਤਾਂ ਟਰੈਕਟਰ ਲਿਆਂਦਾ ਬਾਈ, ਹੈ ਨਾ, ਉਹਦਾ ਪਕੱਠ ਦੀ ਪਤਾ ਲੱਗ ਜਾਂਦਾ,
ਬਾਹਰ ਬਹੁਤ ਜਾਓ ਬੰਦੇ ਨੂੰ।
ਹੂੰ
ਠੀਕ ਨਹੀਂ? ਬਾਕੀ ਤੇਰਾ ਮੇਰੀ ਗੱਲ ਸੁਣ ਲੈ, ਪਾਕਿਸਤਾਨ ਤੇ ਮੈਨੂੰ ਫੋਨ ਆਇਆ ਐ ਬਾਬੇ ਦਾ ਉਹਦਾ ਹੀ, ਹੈਂ।
ਹੂੰ
ਕਹਿੰਦਾ ਬਾਈ ਮੈਂ ਲੱਡੂ ਵੰਡੇ, ਕਹਿੰਦਾ ਵੀ Malkeet Bai ਟਰੈਕਟਰ ਲਿਆਇਆ,
ਹੂੰ
ਕਹਿੰਦਾ ਜਿਹੜਾ ਵੀਡੀਓ ਦੇਖਦਾ, ਕਹਿੰਦਾ ਮੈਂ ਲੱਡੂ ਵੰਡੇ ਉਹਨੂੰ।
ਹਾਂ ਲੈ
ਹੂੰ
ਹਾਂ, ਮੈਂ ਚੱਕ ਚੱਕ ਕੱਢ ਧੂੜਾ, ਕਹਿੰਦਾ ਫਿਰ
ਵਾਹ ਜੀ ਵਾਹ,
ਯਾਰ ਚਾਅ ਹੁੰਦਾ ਹੀ ਆ ਸਾਲਾ, ਕੰਮ ਆਉਣੇ ਵਾਲੀ ਚੀਜ਼ ਆ, ਸਾਡੇ ਵੀ ਕਦੇ ਆਉਂਗੀ ਉਹ ਕੰਮ।
ਮੈਂ ਹਾਂ ਹੋਰ ਕਿਆ। ਹਾਂ, ਫਿਰ ਇੱਕ ਹੋਰ ਵੀ ਲਾਂਭਾ ਦਿੱਤਾ, ਨਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਉਹਨੇ,
ਹੁੰਦਾ ਹੀ ਆ।
ਹੂੰ ਹੂੰ
ਇੱਕ ਹੋਰ ਲਾਂਭਾ ਦਿੱਤਾ।
ਕਹਿੰਦਾ ਫੋਨ ਹੀ ਚੱਕਦਾ ਮੇਰਾ ਕੋਈ ਖਬਰ ਸਾਰੇ ਪੁੱਛਣੀ ਹੁੰਦੀ ਇੱਕ ਦੂਏ ਦੀ।
ਉਹ ਯਾਰ ਫੋਨ ਮੈਨੂੰ ਵੀ ਦੋ ਵਾਲੇ ਆਏ ਇਹ ਜਿਹੇ ਟਾਈਮ, ਉਹ ਟਾਈਮ ਚੱਕ ਨਹੀਂ ਹੁੰਦਾ ਹੈਗਾ।
ਹਾਂ
ਇੱਕ ਤਾਂ ਅਸੀਂ ਫੋਨ ਚੱਕ ਲਈਏ, ਇੱਕ ਅੱਧੇ ਮਿੰਟ ਗੱਲ ਕਰਕੇ ਫਿਰ ਗੱਲ ਨਹੀਂ ਬਣਨੀ। ਸਾਨੂੰ ਪਤਾ ਵੀ ਉਹਦੇ ਕੋਲ 15-20 ਮਿੰਟ ਗੱਲ ਹੋਣੀ, ਬਾਬੇ ਕਹਿੰਦਾ ਇੰਨਾ ਟਾਈਮ ਨਹੀਂ ਹੈਗਾ, ਸਮਝੇ? ਉਹ ਹੁਣ ਮੋਟਰਸਾਈਕਲ 'ਤੇ ਖੜਨੇ ਹਾਂ ਵੀ ਚੱਕੂਗੇ ਕਿਤੇ ਵਿਹਲੇ ਜੇ ਟਾਈਮ ਗੱਲ ਅਸੀਂ ਬਾਈ ਚੱਕੂਗੇ ਜ਼ਰੂਰ, ਆਪ ਕਰੂੰਗੇ।
ਚੱਲ ਗਾਹਾਂ ਚੱਕੇ ਕਰੋ ਭਾਈ, ਪੰਮੇ ਤੇਰਾ ਨੰਬਰ ਵੀ ਦੇਣਾ ਉਹਨੂੰ। ਹਾਂ ਓਏ ਖਬਰਦਾਰ ਤਾਂ ਪੁੱਛ ਲੈਂਦਾ ਅਗਲਾ।
ਨੰਬਰ ਸਾਡੇ ਕੋਲ ਹੈਗਾ, ਮੇਰੇ ਕੋਲ ਕੱਲ ਆਲੇ ਦੋ ਵਾਰ ਫੋਨ ਆਲੇ, ਮੇਰੇ ਕੋਲ ਟਾਈਮ ਨਹੀਂ ਹੈਗਾ ਚੱਕਣਾ।
ਹਾਂ ਮੈਂ ਵੀ ਅੱਜੇ ਚੱਕਿਆ ਮੇਰਾ ਫੋਨ, ਮੈਂ ਹੁਣ ਲੈ ਕੇ ਆਇਆ। ਨਹੀਂ ਮੇਰਾ ਮੁੰਡਾ ਨਹੀਂ ਛੱਡਦਾ ਫੋਨ ਛੁੱਟੀ ਵਾਲ, 2 ਦਿਨ ਤਾਂ ਮੇਰੇ ਕੋਲ ਰਹਿਣਾ ਹੀ ਨਹੀਂ ਫੋਨ, ਬਹੁਤ ਔਖਾ ਰੱਖਣਾ ਪੈਂਦਾ ਮੈਨੂੰ।
ਉਪਰਾ ਨੰਬਰ ਆ ਜਾਂਦਾ ਸੀ, ਚੱਕ ਲੈਂਦੇ ਆ।
ਬਾਹਰ ਐਤਵਾਰ ਹੈ।
ਬਾਹਰ ਆਏ ਤਾਂ ਬਾਅਦ ਤਾਂ ਮੇਰੇ ਕੋਲ ਫੋਨ ਆਉਂਦਾ ਹੀ ਨਹੀਂ ਹੈਗਾ।
ਨਹੀਂ ਸਾਨੂੰ ਪਤਾ ਹੈ ਇੱਕ ਤਾਂ 1-2 ਮਿੰਟ ਵਾਲੀ ਗੱਲ ਹੁੰਦੀ ਹੈ, ਚਲੋ ਸਾਨੂੰ ਪਤਾ ਵੀ ਹੁਣ ਕਈਆਂ ਦਾ ਪਿਆਰ ਹੈ ਕਰਦੇ ਵੱਧੇ ਟਾਈਮ
ਆ ਹੋ ਗਈ ਹੇਰਾ ਫੇਰੀ ਫੇਰ ਦੇਖ ਲਾ।
ਆ
ਉਧਰ ਲਿਆਓ,
ਪਰ ਉਹ ਅਸੀਂ ਤਾਂ ਵਿਹਲੇ ਟਾਈਮ ਚੱਕ ਲੈਂਦੇ।
ਆ ਦੇ ਆ ਫੇਰ ਹੇਰਾ ਫੇਰੀ ਹੋ ਗਈ, ਦੇਖ ਲਾ।
ਇਧਰ ਲੈ, ਇਧਰ ਲੈ, ਇਹ ਨਹੀਂ ਮਿਲਣਾ ਹੈਗਾ।
ਖੜ ਜਾ, ਹੁਣ ਤਾਂ ਹੋ ਜਾਂਦੇ। ਉਹਦਾ ਟਰੈਕਟਰ ਵਾਲਾ ਦਾ ਫੋਨ ਆਉਣਾ।
ਨਾ ਨਾ, ਬੰਦ ਬੰਦ, ਤੈਨੂੰ ਬੰਦ ਦਾ ਪਤਾ ਲੱਗਿਆ।
ਮਤਲਬ ਇਹ ਨਹੀਂ ਹੈਗਾ ਔਨ ਕਰਨੇ ਦਾ ਤਾਂ।
ਬਾਈ ਬਹੁਤ ਫੋਨ ਆਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾਈ, ਨਾਲੇ ਵਧਾਈਆਂ ਦਿੱਤੀਆਂ ਸਾਰਿਆਂ ਨੂੰ ਨੇ, ਸਾਰਿਆਂ ਨੂੰ ਵਧਾਈਆਂ ਦਿੱਤੀਆਂ।
ਹਾਂ ਵਧਾਈਆਂ ਭਾਈ, ਵਧਾਈਆਂ ਸਾਰਿਆਂ ਨੂੰ ਵਧਾਈਆਂ ਬਹੁਤ।
ਆ ਦੇਖੋ ਤਾਂ ਆ ਹੁੰਦਾ ਲੈ ਮੂਸੀ ਦਾ ਕਹਿੰਦਾ
ਮੇਰੇ ਕੋਲ ਫੋਨ ਮੇਰੇ ਕੋਲ ਬਹੁਤ ਆਏ ਆ
ਹਾਂ
ਵੀ।
ਆਹ ਹੁੰਦਾ ਹਾਥੀ ਤੇ ਜ਼ਿਆਦਾ ਜ਼ੋਰ ਹੁੰਦਾ ਇਹ ਚ, ਹਾਥੀ ਉਹ
ਆਹ
ਆ ਹੁੰਦਾ, ਇਹਨੂੰ ਕਹਿੰਦੇ
ਚੱਲਦਾ।
ਚੀਜ਼ ਆ ਭਾਈ,
ਆ, ਪੜ੍ਹ ਲਓ।
ਇਹਦੀ ਫੋਟੋ ਲਾਉਣੀ ਆ ਹੁਣ ਇਹਦੇ ਟਰੈਕਟਰ ਪਰ।
ਹਾਂ
ਫੋਟੋ ਨਹੀਂ ਲਾਉਣੀ, ਲਿਖਾਉਣਾ ਬਸ।
ਲੈ ਲਾ ਵੀ ਦੇਣੀ ਮੂਹਰੇ ਤਾਂ ਕਿਆ ਹੋ ਗਿਆ।
ਲਾ ਦੇਣੀ।
ਜਾਂ ਫੋਕਸ ਜਿਹੜਾ ਆਈਸ ਏਜ ਮਾ ਹੁੰਦੇ ਆ, ਆਈਸ ਏਜ ਦੇਖੀ ਫਿਲਮ, ਉਹ 'ਚ ਹੁੰਦੇ ਆ ਇਹ।
ਹਾਂ ਜਾਣੀ ਹੁਣ ਬੈਂਫਰ ਪਰ ਇਹੀ ਚੱਲੂਗਾ, ਪੰਜਾਬ ਦਾ ਨਕਸ਼ਾ ਨਹੀਂ ਪਾਉਂਦੇ ਤੁਸੀਂ ਫਿਰ। ਦੂਏ ਦੇ ਨਕਸ਼ਾ ਦਾ ਪੰਜਾਬ ਦਾ ਨਾ,
ਬਹੁਤ ਜ਼ੋਰ ਹੁੰਦਾ ਕਹਿੰਦੇ ਇਹਦੇ।
ਨਹੀਂ ਉਹਦੇ ਪਰ ਹਾਂ ਉਹਦੇ ਪਰ ਨਕਸ਼ਾ ਤਾਂ
ਨਕਸ਼ਾ ਦਾ ਮੈਂ ਦੇਖਿਆ ਪੰਜਾਬ ਦਾ ਨਕਸ਼ਾ ਤਾਂ ਉਹਦੇ ਪਰ
ਉਹਦੇ ਫਿਰ ਜਗ੍ਹਾ ਤੀ ਨਾ ਬਣਾਉਣੇ ਨੂੰ, ਇਹਦੇ ਪਰ ਜਗ੍ਹਾ ਨਹੀਂ ਨਾ ਹੈਗੀ।
ਬੈਂਫਰ ਤਾਂ ਲਾਉਣਾ ਨਹੀਂ ਇਹਨੂੰ।
ਇਹਨੂੰ ਕਿੱਥੇ ਵੈਂਪਰ ਲੱਗਣਾ?
ਬੰਪਰ ਥੋੜਾ ਲੱਗਣਾ, ਇਹਨੂੰ ਨਹੀਂ ਲੱਗਣਾ।
ਆ ਤਾਂ ਲੱਗੇ ਹੋਏ ਹੈਗੇ ਵੇਟ, ਇਹਨੂੰ ਵੈਂਪਰ ਨਹੀਂ ਲੱਗਣਾ।
ਇਹਦੇ ਤਾਂ ਮੂਰੇ
ਉਹ ਇਹਦੀ ਤਾਂ ਲਾਈਟਾਂ ਲਾਉਣੀਆਂ ਔਖੀਆਂ ਹੋ ਜਾਣੀਆਂ ਮੂਹਰੇ।
ਹਾਂ
ਪਲੇਟ ਲੱਗਣੀ ਬਸ ਇਹਨੂੰ।
ਲੈਟਰ ਤਾਂ ਹੈਗੀ ਜਗ੍ਹਾ,
ਮਗਰਾੜ ਪਰ ਲੱਗਣੀ ਜਿਹੜੇ ਦੂਏ ਤਰ੍ਹਾਂ ਇਹ ਮੂਹਰੇ।
ਨਾ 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 ਨਾ, ਬੰਪਰ ਪਰ ਲੱਗਣੀ।
ਜਿਹੜੇ ਨਹੀਂ ਉਹ ਜਿਹੜੇ ਪੱਥਰ ਜਿਹਾ ਬਣਾਇਆ ਉਹਨਾਂ ਨੇ ਪਾਈਪਾਂ ਦਾ, ਉਹਦੇ ਬਹੁਤ ਲੋਟ ਆਉਂਦਾ।
ਨਹੀਂ ਵੀ ਦੂਆ ਜਗਾੜ ਬਣਾ ਲਿਓ ਜਿਹੜਾ ਉਧਰ ਲੱਗਿਆ ਵਾ ਹੁੰਦਾ, ਦੇਖੇ ਨੀ ਜੀਟੇ ਟਰੈਕਟਰਾਂ ਨੂੰ।
ਉਹੀ ਕਹਿੰਦਾ ਪਾਈਪਾਂ ਦਾ।
ਉਧਰ ਉਹਦਾ ਵੀ ਫੋਨ ਆ ਗਿਆ।
ਇੱਕ ਤਾਂ ਬਾਈ ਕਮੈਂਟ ਆਇਆ ਉਹਦਾ ਕਰਦਾ, ਕਹਿੰਦਾ ਵੀ ਜਿੱਡਾ ਟਰੈਕਟਰ ਆ, ਕਹਿੰਦਾ ਇਹਨੂੰ ਪਾਉਣ ਦੀ ਲੋੜ ਹੀ ਨਹੀਂ, ਕਹਿੰਦਾ ਤੁਸੀਂ ਦੂਆ ਜਗਾੜ ਲਾ ਮੂਹਰੇ ਧੱਕਾ ਲਾਉਣੇ ਵਾਲਾ,
ਹੈ ਓਏ ਹਾਂ
ਹਾਂ ਸਿਰ ਲਾਵੇ ਜਿਹੜਾ ਇਹ।
ਕਹਿੰਦਾ ਜਿਹੜਾ ਸਿਰ ਲਾਵੇ, ਕਹਿੰਦਾ ਫਿਰ ਦੇਖਿਓ।
ਕਿਹਦਾ ਫੋਨ ਆ ਗਿਆ?
ਉਹਦਾ ਤੇਰਾ
ਸਿੰਘ ਲਾਉਣੇ ਸਾਈਡ ਪਰ ਦੋ ਆਏ ਆ ਇਹਦੇ ਹੱਥ ਵਾਂਗੂ।
ਸਰਨੀ ਦਾ ਕਹਿੰਦਾ ਬਾਈ ਹੁਣ ਲਾਈਟਾਂ ਇਹਨੂੰ ਵਧੀਆ ਲਾਉਣੀਆਂ, ਕਹਿੰਦਾ ਮੈਂ ਕੋਈ ਨਾ ਕਹਿੰਦਾ ਤੈਨੂੰ ਦੱਸੂਗਾ ਇਹਨੇ।
ਅੱਛਾ ਠੀਕ ਹੈ ਠੀਕ ਹੈ,
ਆ ਦੱਸੂਗਾ ਤੈਨੂੰ ਸਰਨੀ ਦਾ ਪੂਰਾ ਆ ਗਿਆ ਗੱਲ।
ਸਾਰਾ ਵਧੀਆ।
ਇਹ ਲਾਈਟਾਂ ਤਾਂ ਲੱਗਣੀਆਂ ਹੀ ਲੱਗਣੀਆਂ ਯਾਰ।
ਲਾਈਟਾਂ ਲਗਾਓ।
ਕੱਖ ਵੱਢ ਲਿਆ ਤੂੰ?
ਲਾਉਂਗੇ ਲੱਗ ਲੱਗ ਫੀਡਿੰਗ ਕਰਾਉਣੀ ਉਹਦੀ,
ਕੱਖ ਤਾਂ ਉਹਨੇ ਸਵੇਰੇ ਵੱਢਣ ਲੱਗ ਗਿਆ ਇਹ।
ਹਾਂ ਮੈਂ ਬਾਈ ਰਹਿੰਦਾ, ਮੈਂ
ਇਹਦੀ ਫੀਡਿੰਗ ਮੈਂ ਕੋਈ ਨਹੀਂ ਛੇੜਾ। ਕੱਖ ਬਾਈ ਮੈਂ ਸਵੇਰੋਂ ਵੱਢ ਲਿਆਉਂਦਾ
ਵੱਢ ਲਿਆ ਤੂੰ?
ਵੱਢ ਲਿਆ, ਮੈਂ ਅੱਜ ਲੇਟ ਹੋ ਗਿਆ, ਸਾਨੂੰ ਹੋਰ ਪਾਸੇ ਕੰਮ ਚੱਲ ਪਿਆ ਥੋੜਾ ਜਿਹਾ।
ਬੈਰਿੰਗ ਲੈ ਲਈ ਤੂੰ।
ਹਾਂ ਆਹੋ
ਹਾਂ
ਇਹ ਤਾਂ ਸਵੇਰੇ ਵੱਢਣ ਵਾਲਾ ਹੁਣ ਸਵੇਰੇ ਵੱਢਣ ਲੱਗ ਗਿਆ, ਤਾਂ ਹੀ ਤਾਂ ਵਿਹਲਾ ਬੈਠਾ, ਨਹੀਂ ਤਾਂ ਐਜੂਲੀ ਨੂੰ ਭੱਜੋ ਨੱਠੋ, ਇੱਧਰ ਨੂੰ ਭੱਜ ਉੱਧਰ ਨੂੰ ਭੱਜ।
ਬਹੁਤ ਆ ਕੱਪੜੇ
ਨਹੀਂ ਤਾਂ ਇਹਦਾ ਇੱਥੇ ਤੱਕ ਝੱਗਾ ਭੇਜਿਆ ਬੰਦਾ ਦਾ
ਹਾਂ
ਥੋੜਾ ਤਾਂ ਹੀ ਚਿੱਟੇ ਪਾਈ ਬੈਠਾ, ਨਹੀਂ ਫਿਰ ਕੱਖਾਂ ਵਾਲੇ ਪਾਉਣੇ ਪੈਂਦੇ ਆ।
ਤਾਂ ਹੀ ਜਿੱਤੇ ਬਾਈ ਬੈਠਾ ਚੱਲੇ ਬਾਈ, ਮੈਂ ਵੱਢ ਕੇ ਲਿਆਉਂਦਾ ਲੱਗ
ਠੀਕ ਨਹੀਂ
ਚਿੱਟੇ ਨਿਕਲਣੇ ਹੁਣ ਜਾਂ ਪਾਉਣਾ ਜ਼ਰੂਰੀ ਆ।
ਅੱਧਾ ਘੰਟਾ ਲੱਗ ਹੈ।
ਹੁਣ ਯੂਰੀਆ ਪਾਉਣਾ, ਹੁਣ ਵਰਦੀ ਉਹੀ ਫੇਰ ਪਾ ਲੈਣੀ ਆਪਾਂ ਨੇ, ਹੈ ਕਿ ਨਹੀਂ?
ਨਾ ਨਾ ਵਧੀਆ, ਇੱਕ ਹੁਣ ਆ ਵੀ ਮੌਸਮ ਠੰਡਾ, ਹੁਣ ਥੋੜੀ ਹਵਾ ਨਾ ਫਰਕ ਪਿਆ।
ਤੇ ਐ ਟਾਈਮ ਨਾਲੋਂ ਸਵੇਰੇ ਰੇ ਠੀਕ ਆ ਤੈਨੂੰ ਰਾਜੇ, ਹੁਣ ਵੀ ਕਰਨੀ ਆ।
ਉਹ ਯਾਰ ਸਵੇਰੇ ਚੱਲ ਧਾਨਾਂ ਚ ਕੋ ਸਮਝ ਲੈ, ਮੈਂ ਬਾਜਰੇ ਚ ਪਾ ਕੇ ਬੈਠੇ 9 ਵਜੇ, ਉਸ ਦਿਨ ਹੀ ਘਟਦੀ, ਬਹੁਤ ਘਟਦੀ,
ਮੈਂ
ਉਹ ਨਹੀਂ ਯਾਰ, ਜਿਹੜਾ ਰੇ ਆ ਨਾ
ਕੁੰਬਲਾਂ ਫੂਕਦੀਆਂ ਉੱਪਰ ਦੇ।
ਮੈਂ ਤੈਨੂੰ ਦੱਸਦਾ,
ਅਸਲੀ,
ਪਾਊਡਰ ਹੁੰਦਾ ਥੋੜਾ ਜਿਹਾ ਕਈ ਵਾਰੀ।
ਹਾਂ ਪਾਊਡਰ ਆਦਾ
ਅਸੀਂ
ਅਸਲੀ ਸ਼ਾਮ ਨੂੰ ਆ ਰੇ।
ਕੰਬਲਾਂ ਦੇ ਉੱਪਰ ਦੇ ਨਾ ਫੂਕੀਆਂ।
ਅੱਜ ਨਾ ਅੱਜ ਸੁਣ ਲਾ ਤੂੰ,
ਨਹੀਂ ਰੇਤ ਅਸਲ 'ਚ ਸ਼ਾਮ ਨੂੰ ਆ।
ਜਿਹੜਾ ਅਸਲੀ ਰੇ ਆ ਮਾਸੜ ਸ਼ਾਮ ਦਾ ਏ।
ਯਾਨੀ ਗੰਨੇ 'ਚ ਵੜ ਕੇ ਸਵੇਰੋਂ ਮੋਟਰ ਚਲਾਉਣਾ। ਇੱਕ ਸਾਲੇ ਨੱਕਾ ਗੱਭੇ ਉਹਦੇ 4 ਕਿੱਲਾਂ ਦੇ।
ਆਹੋ।
ਦੋਹਾਂ ਦੀਆਂ ਬਾਹਾਂ ਛਿੱਲ ਗਿਆ, ਦੇਖ ਕਿੰਨਾ ਪੱਛ ਲੱਗੇ ਵੀ ਗਰਮੀ ਲੜਦੀ ਆ ਹੁਣ।
ਉੱਪਰ ਤੇ ਛੱਡ ਦੇਣਾ ਤਾਂ ਪਿਆ ਚੱਲੀ ਜਾਂਦੀ।
ਐਦਾਂ ਦਾ ਫਿਰ ਸਾਲੇ ਖਾਰਾ ਪੈ ਜਾਣੀ ਦੀਆਂ ਪਾਣੀ ਦੀਆਂ।
ਉੱਚਾ ਨਹੀਂ ਮੈਂ
ਉੱਥੇ ਨੱਕੇ ਦੀ ਛੱਡਣਾ ਪੈਣਾ,
ਜਦੋਂ ਆਪਾਂ ਮੀਂਹ ਆ ਗਿਆ ਉਦੋਂ ਵੀ ਤਾਂ ਪੈਣੀਆਂ ਹੀ ਆ।
ਨਾ ਹੀ ਪੈਂਦੀ ਹੈਗੀ।
ਨੱਕੇ ਦੀ ਛੱਡਣਾ ਪੈਣਾ।
ਹਾਂ।
ਵੱਢ ਲਿਆ, ਵੱਢ ਲਿਆ ਤੂੰ।
ਵੱਢ ਕੇ ਲਿਆਉਂਦਾ, ਫੋਨ ਵੀ ਆਉਂਦਾ ਕਿਸੇ ਦਾ ਬਾਈ।
ਹੋਰ ਕਿਆ।
ਹੁਣ ਆਈ ਨਹੀਂ ਪਤਾ ਕਿੰਨਾ ਕੁ ਭਰ ਗਿਆ ਖੇਤ ਉਹ।
ਹਾਂ, ਜੈਸੇ ਰੇਹ ਲਿਆਉਣਾ ਹੈ।
ਕੱਲ ਨੂੰ ਲਿਆਉਂਗਾ, ਕਹਿੰਦਾ ਬੰਦ ਅੱਜ ਦੁਕਾਨ।
ਬੰਦ ਐ ਐਤਵਾਰ ਅੱਜ ਤਾਂ, ਕੱਲ ਨੂੰ ਜਾ ਕੇ ਲਿਆਇਓ। 9 ਵਜੇ ਖੁੱਲ ਜਾਂਦੀ ਐ।
ਕਿੱਥੇ ਲਿਆਉਣਾ? ਕਿੱਥੇ ਲਿਆਉਣਾ?
ਰੋਪੜ ਤੇ।
ਆਰਤੀ ਕੋਲ ਤੇ
ਉੱਥੇ ਤੇ ਲਿਆਉਂਗੇ।
ਯੂਰੀਆ।
ਜੂਰੀ ਲਿਆਉਣਾ 15 ਕੁ ਥੈਲੇ ਘੱਟ ਦੇ।
ਯੂਰੀਆ ਲਿਆਉਣਾ। ਯੂਰੀਆ ਘੱਟ ਜਾਣੇ 15 ਕੁ ਟੁੱਟੇ। ਚੱਕ ਕੇ ਤਾਂ ਲਿਆਏ ਤੇ 50 ਟੁੱਟੇ ਲਿਆਏ ਤੇ ਅਸੀਂ 50 ਲਿਆਏ ਤੇ ਕਿ 40?
ਮੈਂ ਕਿਹਾ ਚੱਕ ਲਿਆ ਹੁਣ। ਤੇਰਾ ਹੀ ਆ।
40।
ਨੰਬਰ ਦੇਖਦਾ।
40 ਹੈ ਪਰ ਗੰਨੇ ਗੰਨੇ 'ਚ ਵੀ
ਸੋਸਾਇਟੀ ਚ ਚੱਕੇ ਤੇ ਨਾ।
ਪਹਿਲਾਂ ਮੈਂ ਟਰੈਕਟਰ ਖੜਾਇਆ ਘਰਾਂ, ਉੱਥੇ ਮੋਟਰਸਾਈਕਲ ਨੂੰ
ਪੈ ਗਿਆ।
ਗੰਨੇ ਗੁੰਨੇ ਉਹ ਪੈ ਗਏ
ਲੱਜਿਆ। ਹਾਂ, ਮੋਟਰ ਕੇ ਫਿਰ ਦਿਮਾਗ ਘੁਮਾਇਆ ਮਾੜਾ ਮਾੜਾ, ਫੇਰ ਆਇਆ ਵੀ ਉਹ ਤਾਂ ਮੋਟਰਸਾਈਕਲ ਦਾ ਮੋਟਰ ਪਰ ਖੜਾ ਬਾਈ।
ਹਾਂ
ਨੇੜੇ ਨਾ ਤੁਰ ਕੇ ਚਲੇ ਗਿਆ ਨਹੀਂ ਤਾਂ
ਮੈਂ
ਜੇ ਸਾਲੇ ਹੈ ਫਿਰ।
ਦੂਰ।
ਟਰੈਕਟਰ ਲੈ ਕੇ ਚਲੀ ਗਿਆ, ਉਹਨੇ ਕਹਿੰਦੇ ਟੋਜਨ ਪਾ ਕੇ ਬੂਟਾ ਗੇਰਦੀ, ਬੂਟੇ ਗੇਰ ਕੇ ਨਿਬੜ ਗਿਆ, ਮੈਂ ਚੱਲ ਟਰੈਕਟਰ ਘਰੇ ਖੜਾ ਆਵਾਂ।
ਹੂੰ ਹੂੰ
ਤੂੰ ਆਪਣੇ ਵਾਲਾ ਕਿੱਥੇ ਖੜਾ?
ਇੱਕਣ ਦਾ ਇੱਕਣ
ਲੱਭ ਲਿਓ, ਕੋਈ ਗੱਲ ਨਹੀਂ।
ਆ ਖੜਾ 81 70।
ਹਾਂ, ਇੱਕ ਤਾਂ ਚੱਕੀ,
ਮੈਂ ਵੀ ਬਾਈ ਉਹ ਮੋਟਰ 'ਤੇ ਛੱਡ ਕੇ ਲੰਘ ਜਾਂਦਾ ਘਰ ਨੂੰ, ਬਾਅਦ ਮੈਂ ਲੈ ਕੇ ਜਾਂਦਾ ਇਹਨੂੰ।
ਕੋਈ ਨਹੀਂ।
ਇੱਕ ਤਾਂ ਚੱਕਲਾ ਖੜਾ ਹੈ।
ਹਾਂ।
ਲਿਆਂਦਾ ਲਿਆਉਣਾ ਹੋਣਾ ਹੁਣ ਤੇ।
ਕਿਆ
ਉਹ ਧਵਾਣਾ ਤਾਂ ਧਵਾਣੇ ਚ ਕੱਲ੍ਹ ਨੂੰ ਛੱਡਿਆ ਆਉਣਾ ਬਸ।
ਧੋਣੇ ਨੂੰ ਖੜਾਇਆ ਹੋਇਆ, ਕੱਲ ਨੂੰ ਛੱਡਿਆ ਆਉਣਾ ਬਸ। ਪਾਲਸ ਪੁਲਸ ਜੀ ਮਾਰ ਕੇ ਕੱਲ ਨੂੰ ਛੱਡਿਆ ਆਉਣਾ।
ਮੈਂ ਬਣਾ ਦੇ ਯੁਮਸ।
ਕੱਲ੍ਹ ਨੂੰ ਛੱਡਿਆ ਆਉਣਾ, ਗਰੀਸ ਗਲੂਸ ਕਰਾ ਦੀ ਉਹਨੂੰ।
ਗਰੀਬ ਦੀ ਤਾਂ ਲੋੜ ਹੈ।
ਫੋੜ ਨੂੰ ਵੀ ਕਰਨ ਆਇਆ ਯਾਰ ਉਹ।
ਨਵਾਂ ਟਰੈਕਟਰ ਹੈ।
ਬਾਕੀ ਪ੍ਰਗਟ ਦਾ ਫੋਨ ਆਇਆ ਤਾਂ ਕਹਿੰਦਾ ਬਾਈ ਸਾਰਿਆਂ ਨੂੰ ਪੰਮੇ ਪੁੰਮੇ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਇਓ ਮੇਰੀ।
ਲੋ ਜੀ, ਸਤਿ ਸ੍ਰੀ ਅਕਾਲ ਹੈ ਜੀ।
ਹਾਂ ਹੈ ਬਈ।
ਹਾਂ,
ਮੈਂ ਕੱਲ੍ਹ ਨੂੰ ਗਲੀਸ ਕਰਾ ਕੇ ਨਾ ਫਿਰ ਫੋਰਡ ਦੀ ਸਰਵਿਸ ਕਰਾਉਣੀ ਹੈ ਉਹਨੂੰ, ਗਲੀਸ ਗਲੂਸ ਕਰਕੇ।
ਹੋਰ ਵੀ ਚੀਜ਼ ਹੈ ਯਾਰ।
ਫੋਰਡ ਹੈ, ਫੋਰਡ ਮੈਂ ਕਹਿੰਦਾ ਚੀਜ਼ ਕਾਹਨੂੰ ਕਹਿੰਦਾ ਫੋਰਡ ਦਾ।
ਬਾਈ ਪੂਰਾ ਕੰਮ ਸਾਰੇ ਆਪਾਂ ਐਵੇਂ ਕਹੀਏ ਹੁਣ।
ਕੰਮ ਉਹ ਟਰੈਕਟਰ ਦਾ ਤੈਨੂੰ ਚਾਰ ਦੇ ਦਿੱਤਾ, ਉਹ ਵੀ ਕੰਮ ਲਾ ਲੈਣੇ।
ਫੋਰਡ ਵੀ ਚੀਜ਼ ਆ ਉਹ ਜਿਹੜੇ
ਟਰੈਕਟਰ ਦਾ ਚੱਕਰ ਨਹੀਂ ਹੈਗਾ, ਕੰਮ ਸਾਰਿਆਂ ਨਹੀਂ। ਉਹ ਗੱਲ ਕਰਦਾ ਵੀ ਉਹ ਵੀ ਇੱਕ ਚੀਜ਼ ਆ। ਜਿਕਣਾ ਮੈਸੀ ਦਾ ਨਾ ਇੱਕ ਚੀਜ਼, ਉਹ ਕੋਲ ਉਹ ਵੀ ਇੱਕ ਚੀਜ਼ ਆ।
ਚੀਜ਼ ਆ ਉਹ ਵੀ। ਹਾਂ, ਉਹਦਾ ਵੀ ਬੰਦੋਬਸਤ ਜ਼ਰੂਰ ਆ, ਰੁਤਬਾ ਉਹਦਾ ਉੱਪਰ ਵਾਲੇ ਦਾ,
ਉਹਦਾ ਆਪਣਾ ਰੁਤਬਾ ਏ।
ਬਾਈ ਉਹਦਾ ਨਾਂ ਹੈ
ਉਹਦਾ ਨਾਂ ਹੈ 3600 ਆ।
ਜਿਕਣਾ ਮੈਸੀ ਦਾ ਆਪਣਾ ਰੁਤਬਾ ਤਾਂ ਉਕਣਾ ਹੀ ਫੋਰਡ ਦਾ ਆਪਣਾ ਰੁਤਬਾ,
ਹਾਂ ਉਹਦਾ ਹੈ।
ਹਾਂ,
ਮੈਸੀ ਤਕੜਾ, ਮੈਸੀ ਤਕੜਾ ਸਭ ਨਾਲੋਂ।
ਇਹਦਾ ਆਪਣਾ ਏ।
ਮੈਸੀ ਵੀ ਚੀਜ਼ ਬਹੁਤ ਵਧੀਆ ਸੀ
ਉਹ ਤਾਂ ਬਹੁਤ ਚੀਜ਼ ਤੇਜ਼ ਚੀਜ਼ ਐਂ ਭੱਜਦਾ ਤਾਂ ਫਿਰ ਕੀ ਮੰਗੂ ਦੇ ਅਗਲਾ।
ਮੈਸੀ ਸਭ ਨਾਲੋਂ ਤਕੜਾ ਦਾ।
ਬਾਈ, ਉਹ ਫੁਰਤੀ ਬਹੁਤ।
ਤਿੰਨ ਗੇੜੇ ਤਾਂ ਦਿੱਲੀ ਦੇ ਲਾਇਆ ਤਾ ਜਦੋਂ ਧਰਨਾ ਚੱਲਦਾ ਤਾ।
6 ਘੰਟੇ ਬਾਅਦ ਝਰਨੇ ਧਰਨੇ 'ਤੇ ਮਾਰਦਾ ਤਾ ਪੰਮੇ।
ਬਹੁਤ ਵਧੀਆ ਟਰੈਕਟਰ ਮੈਸੀ।
ਨਹੀਂ ਨਹੀਂ, ਤੈਨੂੰ ਮੈਂ ਦੱਸਦਾ ਰਿਹਾ ਵੀ ਹਰੇਕ ਚੀਜ਼ ਦਾ ਆਪਣਾ ਰੁਤਬਾ।
ਹਾਂ,
ਲੇਕਿਨ ਤੇਰਾ ਆਪਣਾ, ਸਾਡਾ ਆਪਣਾ ਰੁਤਬਾ। ਹੁਣ ਤੇਰਾ ਰੁਤਬਾ ਥੋੜਾ ਸਾਡੇ ਸਾਰਿਆਂ ਨਾਲੋਂ ਬਹੁਤ ਬੜਾ ਹੈ ਨਾ, ਗੱਗੇ ਦੁੱਗਣਾ ਤਿੱਗਣਾ ਉਹ ਕੰਮ ਉਕਣੇ ਉਹਦਾ ਰੁਤਬਾ।
ਬੜਾ ਬੜਾ ਪਰਮਾਤਮਾ ਹੈ।
ਉਹ ਤਾਂ ਸਭ ਤੋਂ ਬੜਾ ਭਲਾ।
ਹਾਂ, ਆਪਾਂ ਤਾਂ ਕੁਝ ਵੀ ਨਹੀਂ ਹੈਗੇ, ਸਾਤੇ ਤਾਂ ਬਹੁਤ ਦੁਨੀਆ ਉੱਚੀ ਉੱਚੀ ਬੈਠੀ ਆ ਭਾਈ।
ਸਭ ਦਾ ਆਪਣਾ ਆਪਣਾ।
ਹਾਂ, ਨਾ ਠੀਕ ਆ ਭਾਈ। ਉਹ ਰੇਹ ਲਿਆ ਲਿਆ ਫਿਰ ਦੱਸ ਵੀਰ ਹੁਣ
ਆ ਬੂਟਿਆਂ ਨੇ ਮੁੱਲ ਮੋੜਨਾ ਇਹਨਾਂ ਦਾ, ਜਿਹੜਾ ਹੁਣ ਮੋਛਾ ਲਾਇਆ ਹੋਇਆ ਇਹਨਾਂ ਨੇ ਮੁੰਡੇ ਨੂੰ।
ਹੈ।
ਇਹਨਾਂ ਦੇ ਘਾਟੇ ਵਾਧੇ ਪੂਰੇ ਕਰਦੇ ਆ।
ਐਂ ਗੱਡਮਾ ਪਾ ਦੇ ਰਹੇ ਹੁਣ ਇਹਦੇ ਚ ਪੈਣਾ।
ਵਧੀਆ, ਇਹਦੀ ਬਾਸਮਤੀ ਲੱਗ ਜਾਣੀ ਹੁਣ।
ਪਾ ਦੇਣਾ ਬਾਬੇ।
ਜੇ ਲਿਆ ਫਿਰ ਇਹ ਬਾਈ ਪਾਈ ਆ ਉਹ
ਪਨੀਰੀ ਛੜਾਈ ਵੀ ਇਹਨੇ ਆਹ,
ਇਹਨੇ ਚੜਾਈ ਵੀ
ਲਿਆਉਂਦੇ ਆ, ਲਿਆਉਂਦੇ ਆ।
ਇਹਨੇ ਛੜਾਈ ਵੀ। ਮੈਂ ਕਹਿੰਦਾ ਬਾਸਮਤੀ ਲਾਊਗਾ ਉਹਨੇ ਹੁਣ।
ਹਾਂ,
ਮੈਂ ਬਾਸਮਤੀ ਲਾਈ ਆ, ਮੈਨੂੰ ਐ ਲੱਗਦਾ ਮੈਨੂੰ ਹਫਤੇ ਤੱਕ ਵਾਹੁਣੀ ਪੈਣੀ ਆ ਉਹ।
ਉਹ ਜੇ ਬਾਹਣੀ ਆ ਫਿਰ ਹੋਰ ਕੁਝ ਬੀਜ ਦੀ।
ਤੂੰ ਗਲਤੀ ਕਰੀ ਆ। ਤੂੰ
26 ਲਾ ਦੇ ਫਿਰ।
ਉਹ ਐਂ ਕਰ,
ਬੋਲ ਦੱਸ ਦਿੰਦਾ ਤੈਨੂੰ ਮੁੰਡੇ ਤੇ ਪਨੀਰੀ ਦਵਾ ਲਿਆਉਣੀ ਸੀ ਉਹਤੇ।
ਹੈਲੋ।
26 ਦਾ ਇੱਥੇ ਵੀ ਖੜੀ ਦਲਵੀਰ ਕੋਲ।
ਬਸ
ਦਲਵੀਰ ਕੋਲ ਜੈਲੇ ਕੋਲ ਵੀ ਖੜੀ, ਮੈਂ ਕਹਿੰਦਾ ਉਹ
26 ਲਾ ਦੇ, 26।
ਹਾਂ,
ਦਲਵੀਰ ਨੇ ਲੈ ਲਈ ਜੈਲੇ ਵਾਲੀ
ਹਾਂ, ਉਰੇ ਬੈਠੇ ਮੈਂ ਮੋਟਰ ਹਸੂ ਨੇ।
ਕਦੇ ਆਪਣੀ ਦੀ
ਆਪਣੀ। ਹੁਣ ਬਾਹੂਗਾ ਇਹ ਪਤਾ ਨਹੀਂ ਯਾਰ, ਉਹਨੂੰ ਉਹਦੇ ਲਈ ਜੈਲੇ ਤੇ, ਇਹਨੇ ਕਹਿੰਦਾ ਮੈਂ ਜੈਲੇ ਤੇ ਲਈ ਆ।
ਆਪਣੇ ਲਈ, ਪਰ ਇਹਨੂੰ ਭਰੋਸਾ ਜਿਹਾ ਨਹੀਂ ਹੋਣਾ।
ਪਤਾ ਨਹੀਂ।
ਇਹ ਪੱਕੜ ਹੋ ਗਈ ਹੋਣੀ ਇਹਦੀ ਵੀ ਜਾਂ ਥੋੜੇ ਹਾਂ।
ਨਹੀਂ ਨਹੀਂ, ਇਹ ਲੇਟ ਬੀਜੀ ਇਹਨੇ, ਪਰ ਜੈਲੇ ਦੀ ਜ਼ਿਆਦਾ ਨਰਮ ਹੋਣੀ ਆ।
ਉਹ ਯਾਰ ਐਡੀ ਲਾਈ ਜਾਂਦੇ ਲੋਕ ਇੱਥੇ ਇੱਥੇ ਹੁੰਦੀ ਸੀ ਉਹ ਪਨੀਰੀ ਗੱਲ।
ਕੱਲ ਦੇਖਿਆ ਨਹੀਂ ਆਪਾਂ ਨੇ,
ਹਾਂ, ਇੱਥੇ ਇੱਥੇ ਦੀ ਦੇਖ ਲਾ ਤੂੰ। ਉਹ ਲਾਉਣ ਵੀ ਇੱਕ ਨੀ ਲੱਗੇ ਤੇ ਵੱਢੀ ਨਹੀਂ ਵਾਸਤਾ ਨਹੀਂ ਇੱਕ ਨਹੀਂ ਵੀ ਖੜੀ ਨੂੰ ਵੱਢ ਦੋ ਉੱਪਰ ਤੇ ਫਿਰ ਡੱਕਾ ਕਾਇਮ ਰਹਿੰਦਾ ਨਹੀਂ, ਉਹਦਾ ਵਜਨ ਨਹੀਂ ਛੱਡਦਾ ਡੱਕੇ ਨੂੰ ਵਿੱਚ।
ਇੱਕ ਨਹੀਂ ਲੱਗੇ ਵੇ ਸਾਫਤੀ ਉਹ ਲਾਉਣ।
ਜੇ ਹੁਣ ਪਨੀਰੀ ਵਧੀ ਵੀ ਐਨੀ।
ਯਾਰ ਕਈ ਬੰਦੇ ਪਨੀਰੀ ਮੈਂ ਬਾਸਮਤੀ ਦੀ ਦੇਖੇ ਆਏ ਉੱਥੇ, ਜਿਹਦੇ ਪਿਛਲੇ ਸਾਲ ਅਸੀਂ ਲੈ ਕੇ ਆਏ ਆ, ਉਹ ਪਨੀਰੀ ਤੇ ਲੈ ਕੇ ਆਏ ਮੁੰਡੇ ਤੇ ਉੱਥੇ ਦਾ ਤੇਰਾ ਆਪਣਾ ਕੰਗ ਫਾਰਮ, ਪਤਾ ਨਹੀਂ ਕਿਆ ਤਾ ਉਹਦਾ ਹੈਂ, ਉਹਦੇ ਪਨੀਰੀ ਲਿਆਏ ਤੇ ਉੱਥੇ ਹਰਿਆਣੇ ਦੇ ਲੋਕ ਬਹੁਤ ਆਉਂਦੇ ਲੈਣ ਪਨੀਰੀ।
ਹੂੰ ਹੂੰ ਹੂੰ
ਉਹ ਕਹਿੰਦਾ ਬਾਈ ਮੰਗਦੀ ਪੱਕੜ ਪਨੀਰੀ ਆ, ਕਹਿੰਦਾ ਲੰਬੀ ਲੰਬੀ ਏਡੇ ਏਡੀ, ਕਹਿੰਦਾ ਇੰਨੀ ਇੰਨੀ ਪਨੀਰੀ ਦੋ ਸਾਨੂੰ।
ਆਹੋ, ਉਹ ਫਿਰ ਨੀਵੀਂ ਜਗ੍ਹਾ ਵਾਲੇ ਹੋਣੇ ਆ ਫਿਰ ਇਹ, ਤਾਂ ਹੀ ਲੰਦੇ ਪੱਕੜ।
ਪਤਾ ਨਹੀਂ।
ਪਕੜ ਪਨੀਰੀ ਤੁਰਦੀ ਨਹੀਂ ਹੈਗੀ ਯਾਰ, ਜੋ ਕੋ ਮਰਜ਼ੀ ਕਹੀ ਜਾ, ਤੁਰਦੀ ਨਹੀਂ
ਤੁਰਦੀ ਨਹੀਂ ਹੈਗੀ ਜਾਂ ਗੱਠ ਪੈ ਜਾਂਦੀ ਹੈ ਨਾ, ਇਹਦਾ ਬਹੁਤ ਫਰਕ ਪੈਂਦਾ ਇਹਨੂੰ।
ਪਤਾ ਨਹੀਂ ਕਿਆ ਤਾ, ਕਹਿੰਦਾ ਇਹ ਮੰਗਦੇ ਬਾਈ ਪੱਟੀ ਉਹੀ ਆ ਮੇਰੇ ਸਾਹਮਣੇ ਪੱਟੀ ਆ ਕੇ।
ਹੈਗੀ ਜਿੰਨਾ ਨਰਮ ਨੇ।
ਜਾਂ ਪੱਟੀ ਤਾਂ
ਉਹ ਚੱਲ ਆਏ ਆਪਣੀ ਆਪਣੀ
ਕਹਿੰਦਾ ਉਹ ਕਹਿੰਦਾ ਉਹ ਲੈਰੀ ਪੱਟ ਲਓ, ਕਹਿੰਦਾ ਨਹੀਂ ਸਾਨੂੰ ਤਾਂ ਪੱਕੜ ਦੇ, ਕਹਿੰਦਾ
ਹੋਊਗੀ
ਆਪਣੀ ਆਪਣੀ ਚੁਆਇਸ ਆ,
ਨੀਵੇਂ ਖੇਤਾਂ 'ਚ ਲਾਉਣੀ ਕਹਿੰਦੇ।
ਜਾਂ ਹੋਊਗਾ ਆਪਣਾ ਹੋਊਗਾ, ਤੈਨੂੰ ਤਾਂ ਹੀ ਦੱਸਦਾ ਢੰਗ ਹੋਊਗਾ ਆਪਣਾ ਕੋਈ ਉਹਨਾਂ ਦਾ।
ਉਹੀ ਗੱਲ ਆ ਗਈ। ਜਾਂ ਪਾਣੀ ਜ਼ਿਆਦਾ ਖੜਾ ਹੋਣਾ ਉੱਥੇ ਭਾਈ,
ਹਾਂ, ਜਾਂ ਪਨੀਰੀ ਥੱਲੇ ਗੱਠ ਬਣ ਗਈ ਨਾ, ਪਨੀਰੀ ਫਿਰ ਪੁੱਟਣੇ
ਹੋਊਗਾ ਕੋਈ।
ਤੁਰਦੀ ਨਹੀਂ।
ਤੁਰਦੀ ਨਹੀਂ ਹੈਗੀ।
ਆਹ ਪਨੀਰੀ ਵੀ ਆਪਣੀ ਥੋੜੀ ਜਿਹੀ ਲੇਟ ਹੋ ਗਈ ਆ।
ਇਹ ਪਾਣ ਨੂੰ ਠੀਕ ਆ,
ਲੇਟ ਕਾਹਨੂੰ ਐ, ਮਹੀਨੇ ਦੀ ਪਨੀਰੀ ਲੱਗ ਗਈ ਮਹੀਨੇ ਦੇ ਪਹਿਲਾਂ ਇਹ ਲੱਗੇ।
ਨਹੀਂ, ਪਿਛਲੀ ਪਨੀਰੀ
ਹੁਣ ਤੂੰ ਆ ਤੈਨੂੰ ਜਾਂ ਬੜੇ ਲਾ ਪੰਮੇ ਨੂੰ ਜਾਂ ਹੁਣ ਬੜੇ ਤਾਂ ਲੱਗਦੀ ਜਣੇ ਮਾੜੀ ਲੱਗਣੇ ਨੂੰ ਹੱਲੇ ਫੇਰ ਯਾਰ ਇਹ ਗਿਰਿਆ ਨਹੀਂ ਤੇ ਮੈਂ ਡਾਇਆ ਪਹਿਲਾਂ ਛਿੱਟਾ ਤਾਂ ਗਿਰਿਆ ਨਹੀਂ।
ਉਹ ਤਾਂ ਹੁੰਦਾ ਹੀ ਆ ਯਾਰ। ਹੁਣ ਲਾਗ ਵਾਲੇ ਨੂੰ ਮਹੀਨੇ ਦੇ ਉੱਪਰ ਹੋ ਗਿਆ ਲੱਗੇ ਨੂੰ,
ਆਹ ਇਹਦਾ ਫਰਕ ਤਾਂ ਪੈਣਾ ਹੀ ਹੈ।
ਉਹਦੇ ਕਾ ਥੋੜੋ ਰਲਣਾ ਇਹਨਾਂ ਨੇ ਹੁਣ।
ਲਾ ਦਾਂਗੇ 5 ਦਿਨ 10 ਦਿਨ ਖੜ ਜਾ ਲੈ ਕੇ
ਹੁਣ ਦੇਖੀ ਦੱਸ ਦਿਨ ਨੂੰ ਲੈ ਛਾਲਾ ਬਣਾ ਲਈ ਇਹਦੇ ਕਹਿੰਦਾ।
ਉਹ ਛਾਲਾ ਤਾਂ ਮਰਾਦੂ, ਟਾਈਮ ਤਾਂ ਟਾਈਮੇ ਆ।
ਉਹ ਬਾਈ ਨਹੀਂ, ਅਸੀਂ ਟਾਈਮ ਨਹੀਂ ਦੇਖਦੇ, ਅਸੀਂ ਤਾਂ ਛਾਲਾਂ ਮਰਾ ਦੂੰਗੇ।
ਤੇ ਫੋਨ
ਹੱਥ ਬੰਨੇ ਤੇਰੇ ਮੂੰਹ
ਬਾਈ 26 ਆ ਇਹ।
ਚਾਰਜ ਹੁੰਦਾ ਤੇ ਬਣੀ ਛਾਲਾਂ ਇਹਨੇ।
ਹੈ।
ਮੈਂ ਤੇ ਫੋਨ ਚਾਰਜ ਬਣਾ ਲਾ ਦਿੰਦੇ ਤੇ
ਆ ਫੋਨ ਤਾਂ ਚਾਰਜ ਨਹੀਂ ਹੁੰਦਾ ਤੇ ਸਾਰੀ ਦਿਹਾੜੀ 'ਚ।
ਉਹ ਬਾਈ 26 ਬੀਜ ਆ ਇਹ, 26 ਬੀਜ।
26 ਬੀਜ ਉੱਤੇ
ਲੈ
ਨਹੀਂ ਤਾਂ ਮਾੜੀ ਜੀ ਡੋਜ਼ ਜ਼ਿਆਦਾ ਲੱਗ ਜਾਂਦੀ ਆ ਜਦੇ ਉਹ ਹੋ ਜਾਂਦਾ ਇਹ।
ਫੋਨ ਨੂੰ ਮੇਰੀ ਗੱਲ ਸੁਣ ਲੈ, ਚਾਰਜ ਐ ਲਵੇਟ ਦਿੰਦਾ ਤੂੰ ਰਾਤ ਵਾਲੇ ਗੇੜੇ ਦੇ ਦੇ ਕੇ ਵੀ ਇੱਕ ਸਾਲਾ ਨੱਠਣ ਲੱਗਿਆ ਇਹ, ਇੱਧਰ ਨੂੰ ਗੇੜਾ ਫਿਰ ਦੂਏ ਪਾਸੇ ਨੂੰ ਗੇੜਾ,
ਆ ਦੇ ਲੈ ਲੈ ਲੈ, ਆ ਬੰਦ ਹੋਇਆ ਪਿਆ।
ਲੀਡ ਤਾਂ ਹੀ ਚੱਲਦੀ ਆ।
ਜਿੱਥੇ ਸੈੱਟ ਆਏ ਉੱਥੇ ਰੱਖ ਦਿੰਦਾ ਉਹਨੂੰ। ਦੱਸ
ਬਸ
ਕਰ ਲਓ ਮਖੌਲ, ਕੋਈ ਗੱਲ ਨਹੀਂ, ਕਰ ਲਓ ਬਾਈ।
ਨਾ ਮਖੌਲ ਕਰ ਲੋ,
ਮਖੌਲ
ਮਖੌਲ ਦਾ ਕਹਿੰਦਾ ਬੜਾ
ਮਖੌਲ ਕਾਹਤੇ ਕਰਦਾ?
ਬਾਈ ਗਰੀਬ ਬਸ,
ਫੋਨ ਤੇਰੇ ਕੋਲ ਆ, ਸੀਗਾ ਤੇ ਮਖੌਲ ਕਰਨਾ ਤੈਨੂੰ।
ਐਡਾ ਫੋਨ ਆ ਹਲੇ ਮਖੌਲੇ ਮਖੌਲ ਤੈਂ ਬਣਾਇਆ ਫੋਨ ਦਾ, ਐਡੇ ਫੋਨ ਚਾਰਜ ਨਹੀਂ
ਸਾਹਮਣੇ ਦੀ ਗੱਲ ਹੁੰਦੀ ਆ ਜੀ, ਸਾਹਮਣੇ ਦੀ ਗੱਲ ਹੈ ਯਾਰ।
ਤੈਂ ਫੋਨ ਦੀ ਬੇਇੱਜ਼ਤੀ ਕਰੀ ਆ ਸਾਈ, ਬੇਇੱਜ਼ਤੀ ਨਹੀਂ ਕਰੀ ਕਹੀ ਦੀ ਫੋਨ ਦੀ।
ਕਰਦਾ। ਮਖੌਲ ਤੈਂ ਫੋਨ ਦਾ ਬਣਾਇਆ ਪਿਆ।
ਕੋਈ ਗੱਲ ਨਹੀਂ, ਕਰ ਲਓ ਕਰ ਲਓ ਬਾਈ।
ਚਾਚੇ ਐਂ ਕਰ, ਇਹਦਾ ਸਿਮ ਕੱਢ, ਫੋਨ ਚ ਇਹਦਾ ਤੂੰ ਫੜ ਆਲਾ ਫੋਨ ਇਹਨੂੰ ਦੇ, ਨਾਲੇ ਬੰਦਾ ਨਾ ਲੋਟ ਆਊਗਾ ਇਹ।
ਹਾਂ ਦੇਖੀ, ਨਾਲੇ ਵੀਡੀਓ ਜਦੇ ਬਣੇ ਕਰੂਗੀ, ਜਿਹੜਾ ਰੋਈ ਜਾਂਦਾ ਨਾ ਵੀਡੀਓ ਪਾਉਣ ਨੂੰ ਲਿਆ ਫੜਾ ਉਰਿਓ।
ਕਾਹਤੇ ਦਮਾ
ਆ ਲੈ,
ਆ ਲੈ, ਉਹ ਕਿੱਥੇ ਥੋੜਾ
ਹਾਂ ਬਸ
ਨਾਲੇ
40,000 ਦਾ ਮੇਰਾ ਲੈ ਲੂਗਾ ਇਹ
ਨਾਲੇ ਇੱਕ ਵਾਰ ਚਾਰਜ ਕਰਿਆ ਮੁੱਕਣਾ ਨਹੀਂ ਨੇ।
ਨਾਲੇ ਕੋਲ ਲੈ ਲਈ, ਰੋਜ਼ 50 ਮਿੰਟ ਦੀ ਵੀਡੀਓ ਬਣੀ ਵੀ ਹੋਏ ਕਰੂੰਗੀ।
ਹੈ ਬਿਨਾਂ ਉਹ ਹੀ
ਲੈ
ਉਹ ਨਾਲੇ ਇਹਨੂੰ ਚਾਰਜ ਦਾ ਪੰਗਾ, ਇਹ ਚਾਰਜ ਕੱਢਣਾ ਟਾਈਮ ਬਹੁਤ ਐਂਡਰੋਇਡ ਨੇ। ਇੱਕ ਵਾਰ ਚਾਰਜ ਕਰਿਆ ਆਪਣਾ ਮੌਜ ਆ।
ਮੰਨਦਾ ਹੀ ਨਹੀਂ ਇਹ।
ਨਾ 1 ਮਿੰਟ ਦੀ ਵੀਡੀਓ ਬਣਾਉਂਦਾ ਇਹ।
ਆ 200 ਰੁਪਇਆ ਵਿੱਚ ਗੈਲ ਦਿੰਦਾ ਤੈਨੂੰ।
ਉਹ ਇਹ ਤਾਂ ਬੇਕਾਰ ਆ।
ਆ 200 ਰੁਪਿਆ ਵੀ ਗਏ ਲਾ।
ਮਹਾ 200 ਰੁਪਇਆ ਨਾਲ ਦਿੰਦਾ, ਵਿੱਚ 200 ਰੁਪਇਆ ਵੀ ਹੈ।
ਚੱਲ ਜਾ ਕਰ
ਬਟਾਲਾ ਨਹੀਂ ਬਟਾਲਾ ਤੇਰੀ ਮਰਜ਼ੀ ਆ ਭਾਈ।
ਨਾ ਰਹਿਣ ਦੇ, ਮੈਂ ਨੀ ਲੈਣਾ।
ਪਾ ਦੇ
ਆ ਠੀਕ ਆ ਗੱਲ।
ਨਵਾਂ ਲੈ ਲੈ ਬਸ ਆਪਣਾ ਲੈਣਾ ਜੇ।
ਬਟਾਕੋ ਪਾ ਦੇ, ਬਟਾਕੋ ਹੀ ਚ ਬਟਾਕੋ ਪਾ ਦੇ, ਬੜਾ ਪੈ ਗਈ ਬਟਾਕੋ।
ਉਹ ਇੱਥੇ ਤੇਰਾ ਕਲੇਸ਼ ਮੁਕਾਉਂਦੇ ਆ ਚਾਰਜਿੰਗ ਦਾ।
ਓਹੋ ਜਿਹੜਾ ਕਰ ਲੈਣਾ ਜਾ ਕੇ ਬਾਹਰ ਚਾਰਜ।
ਰੀੜਾ ਪੰਜ ਸੱਤ ਲਿਆ ਕੇ ਰੱਖ ਦੀਆਂ।
ਪਾਵਰ ਬੈਂਕ ਲਿਆਉਂਦਾ ਕੱਲ੍ਹ ਨੂੰ ਜਾ ਕੇ ਉੱਥੇ।
ਪਾਵਰ ਬੈਂਕ ਦੀਆਂ ਪੱਤੀਆਂ ਵੀ ਤਾਂ ਹੀ ਟੁੱਟਦੀ ਸਾਲਾ, ਸਿੱਧਾ ਨਹੀਂ ਗੇਜਵਾ ਪਾਉਣਾ।
ਉਹ ਪਾਵਰ ਬੈਂਕ ਵੀ ਕਿਆ ਕਰੂ?
ਉਹ ਪਾਵਰ ਬੈਂਕ ਵੀ ਚਾਰਜ ਕਰਨਾ ਪੈਣਾ।
ਹਾਂ, ਉਹ ਕਿਹੜੇ ਆਪਣੇ ਆਪ ਚਾਰਜ ਹੋਈ ਜਾਣਾ।
ਕਦੇ ਆਪਣੇ ਚਾਰਜ ਹੋਇਆ ਧੁੱਪਾਂ ਰੱਖੇ ਤੋਂ।
ਆਹੋ, ਉਹੀ ਧੁੱਪਾਂ ਹੀ ਲਾ ਲਾ, ਧੁੱਪਾਂ ਵਾਲਾ ਹੀ ਲਾ ਲਾ।
ਸਾਲਾ ਫੋਨ ਆਹੋ ਚਾਹੀਦਾ ਵੀ ਬੰਦੇ ਨਾ ਹੋਵੇ ਸਾਰੀ ਜੀਨ ਤੇ, ਇਹ ਚਾਰਜ ਕਰਨਾ ਹੀ ਨਾ ਪਵੇ, ਇਹੋ ਜਿਹੇ ਫੋਨ ਚਾਹੀਦੇ।
ਸੋਲਰ ਵਾਲਾ ਲਾ ਲਾ ਕੋਈ ਜਗ੍ਹਾ।
ਹੋ ਜੋ ਇਹ ਆ ਜਾਣੇ ਆ ਜਾਣੇ ਆ
ਸੋਲਰ ਵਾਲੀ ਪਲੇਟ ਰੱਖਿਆ ਕਰ ਕੋਲ।
ਹੈਗੇ ਆ ਹਜੇ, ਲਿਆ ਛੋਟਾ ਜਿਹਾ ਫੋਨ ਨਾ
ਜਾਣੇ
ਆ ਦੇਖ, ਉਹ ਆ ਤੋਂ
ਚਾਰਜ ਕਰ। ਆ ਦੇਖ,
ਆ, 5-6 ਦਿਨ ਚੱਲੀ ਜਾਂਦਾ।
12 ਦਿਨ ਦੀ ਇੱਕ ਗਾਰੰਟੀ ਆ।
ਹੋਰ ਫੇਰ
ਫੜਾ ਇਹ ਆ।
ਆ ਦੇ ਲੈ,
ਲੈ ਲੈਣਾ।
ਨਾ ਮੈਂ ਲੈਣਾ।
ਆ ਹਲੇ ਵੀ ਦੇ ਲੈ, 4 ਦਿਨ 19 ਘੰਟੇ ਦੱਸਦਾ।
ਉਹ ਪਟਾਲਾ ਪਟਾਲਾ ਇਹ ਇੱਕ ਨਾਲ ਹੋਰ ਦੇ ਦਿੰਦਾ ਮੈਂ।
ਕੱਢੂਗਾ।
ਲੋਕਾਂ ਦੀ ਬੈਟਰੀ ਆਦੀ ਪਰਸੈਂਟੇਜ, ਇਹ ਆਦੀ ਦਿਨ
ਆ ਦੇਖ,
ਹਾਂ,
ਆਦੇ 4 ਦਿਨ।
4 19 ਘੰਟੇ ਹਲੇ ਹੋਰ ਚੱਲੂਗਾ ਇਹ।
ਆ ਦੇਖ, ਐ ਆਦੀ ਬੈਟਰੀ ਦੀ ਲੋਕਾਂ ਦੀ ਐ ਆਦੀ ਵੀ 20% 30%।
ਮੇਰੇ ਹਿਸਾਬ ਨਾਲ ਐਵਰੇਜ ਚੱਲ ਰਿਹਾ।
ਚਾਰਜ ਹੋ ਜਾਂਦਾ 5-4 ਘੰਟੇ ਚ।
ਚਾਰ ਉਹਨਾਂ ਰਾਤ ਵਿਹਲੀ ਹੋਏ, ਰਾਤ ਨੂੰ ਚਾਰਜ ਲਾ ਦੇ ਆਪਣਾ।
ਹੋਰ ਕਾ ਹਫਤੇ ਬਾਅਦ ਰਾਤ ਨੂੰ ਲਾ ਦੇਣਾ ਬਸ, ਸਵੇਰੇ ਕੱਢ ਲੈਣਾ।
ਯਾਰ 4 ਘੰਟੇ ਚਾਰਜ ਲਾ ਵਿੱਚ ਫੋਨ 12 ਦਿਨ ਮੌਜ ਤੇਰਾ ਦਿਨ।
11 12 ਦਿਨ ਕੱਢਦਾ ਬਾਈ।
ਇਹਦੇ ਵਾਸਤੇ ਬਣਾਇਆ ਵਾ ਫੋਨ ਇਹ।
ਬਈ ਇਹ ਜਿੱਦਾਂ ਨਹੀਂ, ਜਿੱਦਾਂ ਜਿੱਦਾਂ
ਫੇਰ ਇੱਕ ਹੋਰ ਵੀ ਦੱਸਦਾ ਤੈਨੂੰ ਮੈਂ। ਚੱਲ ਇਹਦਾ ਸਿਸਟਮ ਬੜਾ ਹੈ, ਉਹ ਡੈਕ ਪਰ ਵੀ ਲੱਗ ਜਾਂਦਾ ਇਹ।
ਹਾਂ, YouTube ਚੱਲਦੀ ਵਿੱਚ ਯਾਰ ਇਹਦੇ।
YouTube ਨਹੀਂ ਚੱਲਦੀ, ਉਹ ਗੀਤ ਗੂਤ ਡਾਊਨਲੋਡ ਹੋ ਕੇ ਲੱਗ ਜਾਂਦਾ।
ਗੀਤ ਚੱਲਦੇ ਹੀ ਆ ਬਸ ਫਿਰ।
ਹਾਂ,
ਉਹ ਕੋਈ ਗੱਲ ਨਹੀਂ।
ਪਰ ਟਾਈਮ ਨਹੀਂ ਕੱਢਣਾ ਇਹਦੇ ਕੋਲ, ਜਿਹੜਾ ਮਰਜ਼ੀ ਲੈ ਦੇ ਇਹਨੂੰ ਤਾਂ, ਚਾਹੇ 16 ਲੈ ਦੀ, ਉਹ ਵੀ ਨਹੀਂ ਟਾਈਮ ਕੱਢਣਾ ਇਹਦੇ ਕੋਲ।
ਉਹ ਤੇ ਜਮਾ ਨਹੀਂ ਕੱਢਣਾ।
ਜਾ ਚੱਕ ਲਿਆ ਰੇਵ,
ਇਹ ਪਾ ਲਓ ਰੇ।
ਹਾਂਜੀ
ਮੈਂ ਪਹਿਲਾਂ ਟਰੈਕਟਰ ਲੈ ਕੇ ਆਉਣਾ ਫੁੱਫੜ ਵਾਲਾ ਯਾਰ।
ਨਾ
ਚੱਲ ਤੈਨੂੰ
ਜਾ ਲੈ ਜਾ ਉਧਰ ਜਾ।
ਹਾਂ ਆਇਆ ਉੱਥੇ ਦੇ।
ਛੱਡ ਗਿਆ ਮੈਂ।
ਚੱਲ ਚੱਲੇ ਆਵਾਂਗੇ।
ਚੱਲ ਚਲੋ ਠੀਕ ਹੈ ਫਿਰ।
ਹਾਂ
ਗੱਗੇ ਦੇ ਦੇ ਮਾੜਾ ਪਾਵਰ ਬੈਂਕ ਡੈਕ ਲਾ ਕੇ
ਹਾਂ, ਚੱਲਦੀ ਆ, ਪੈ ਜਾਣਾ ਪਾਣੀ ਤੇਰੇ ਜਾਂ
ਇਹ ਨਹੀਂ ਮਿਲਣਾ ਬਾਈ, ਇਹ ਨਹੀਂ ਮਿਲਣਾ, ਇਹ ਨਹੀਂ ਮਿਲਣਾ, ਇਹ ਨਹੀਂ ਮਿਲਣਾ।
ਹਿੱਲ ਗਿਆ ਇੱਕ ਬੰਦਾ ਹੈ ਜੀ, ਉਹ ਹਿੱਲ ਗਿਆ ਭਾਦੋ ਤੋਂ ਪਹਿਲਾਂ ਹੀ।
ਹਿੱਲਣਾ ਪੈਂਦਾ, ਕੰਮ ਦਾ ਟਾਈਮ ਆ ਯਾਰ।
ਮੈਂ ਸਾਨੂੰ ਬਈ ਪਤਾ ਨਹੀਂ ਤਾਂ ਵੀ ਕੰਮ ਦਾ ਟਾਈਮ ਹੈ।
ਲੋ ਬਾਈ,
ਲਿਆ ਬੰਦਾ ਆ ਗਿਆ।
ਭਈਆ ਨੇ ਕਰੀ ਪਾਰਟੀ, ਅੱਜ ਸਵਾਦ ਆ ਗਿਆ ਵਾ।
ਕਾਹਦੀ?
ਮੱਛੀ ਭੱਜੀ ਭਈਆ ਨੇ ਬਣਾ ਕੇ ਅੱਜ।
ਅਸੀਂ ਕਿਹੜੇ ਖਾਣੇ ਵਾਲੇ, ਅਸੀਂ ਤਾਂ ਹੀ ਕਹਿ ਸਕਦੇ।
ਇਹਨੇ ਪਰਨਾ ਦੇ ਜੱਟ ਬਾਹਰ ਕਾ ਆਇਓ ਉਹ ਜਾਈ ਤੇ ਲੋਕ
ਖਾਣੇ ਵਾਲੇ ਤਾਂ ਅਸੀਂ ਵੀ ਨਹੀਂ ਹੈਗੇ,
ਖਾਣੇ ਵਾਲਾ ਤਾਂ ਕੱਲਾ ਮੈਂ ਹੀ ਆ।
ਜੱਟ ਕੰਮ ਦੇਖ ਤੂੰ ਕਿੰਨੇ ਆ, ਪਰਨੇ ਘੁੰਮ ਗਏ ਹੁਣ, ਘੁੰਮ ਗਏ
ਇਹਦਾ
ਖਾਣੇ ਵਾਲੇ ਤਾਂ ਅਸੀਂ ਵੀ ਨਹੀਂ। ਉਹ ਕੱਲ ਉਹ ਆਏ, ਹਿਸਾਬ ਕਿਤਾਬ ਕਰਿਆ, ਕਹਿੰਦੇ ਸਰਦਾਰ ਜੀ ਪਾਰਟੀ, ਕਹਿੰਦੇ
ਹੈਂ। ਕਹਿੰਦੇ ਸਰਦਾਰ ਜੀ, ਗੱਗੇ ਸਰਦਾਰ ਨੂੰ ਪਾਰਟੀ ਕਰਨੀ ਹੈ। ਮੈਂ ਠੀਕ ਆ, ਕਰ ਦੋ। ਠੀਕ ਨਹੀਂ?
ਗੱਗੇ ਸਰਦਾਰ ਨੂੰ ਨਹੀਂ, ਉਹਨੇ ਪਾਰਟੀ ਐਂ ਕਰੀ ਆ, ਕਹਿੰਦਾ ਵੀ ਟਰੈਕਟਰ ਦੀ ਪਾਰਟੀ ਦਿਓ ਜੀ
ਹਾਂ,
ਤੁਸੀਂ
ਸਾਨੂੰ, ਕਹਿੰਦਾ
ਪੈਸੇ ਲੈ ਗਿਆ ਉਹ,
ਪਾਰਟੀ ਦੇ ਬਣਾ ਕੇ ਫਿਰ ਨਾਲੇ ਖਿਲਾ ਕੇ
ਹਾਂ ਪੈਸੇ ਲੈ ਗਿਆ।
ਸਾਤੇ ਲੈ ਗਿਆ ਪੈਸੇ।
ਗਿਆ।
ਸਾਨੂੰ ਕਹਿੰਦਾ ਜੀ ਆ ਜਾਓ,
ਪੈਸੇ ਪੁੱਛ ਕਿੰਨੇ ਲੈ ਗਿਆ,
ਹਾਂ,
1500 ਰੁਪਇਆ ਲੈ ਗਿਆ।
ਕਿੰਨੇ ਚਾਹੀਦੇ? 1500 ਲੈ ਗਿਆ ਪਾਰਟੀ ਦਾ।
ਮੈਂ ਕਿਤੇ ਨਹੀਂ ਹੈਗਾ।
ਬਹੁਤ ਚਾਹੀਦੇ ਆ।
ਕਿਤੇ ਨਹੀਂ, ਪਰ ਮੱਛੀ ਭੱਜੀ ਉਹਨੇ ਬਾਈ, ਕਹਿੰਦਾ ਮੱਛੀ ਖਾ ਖਾ ਲਿਓ,
ਮੈਂ ਜੀਰੀ ਲਾਈ ਆ, ਕਹਿੰਦਾ ਇੱਕ
ਕਿਹੜੇ?
ਮੱਛੀ ਘੈਂਟ ਦੀ।
ਜੀਰੀ ਲੱਗੀ ਦੀ ਪਾਰਟੀ ਹੋ ਗਈ, ਇੱਕ ਟਰੈਕਟਰ ਦੀ, ਕਹਿੰਦਾ ਦੋ ਪਾਰਟੀਆਂ।
ਇੱਕ ਟਰੈਕਟਰ ਦੀ
ਮੈਂ ਚੱਲ 1000 ਰੁਪਇਆ ਲੈ ਜਾ। ਕਹਿੰਦਾ ਨਹੀਂ ਜੀ। ਮੈਂ ਕਿੰਨੇ ਲੈਣੇ ਫਿਰ? ਲੱਗਦੇ ਕਹਿੰਦਾ ਤੂੰ 1500 ਰੁਪਇਆ ਤਾਂ ਦੇ ਦੇ, ਮੱਛੀ ਵੀ ਖਾਣੀ ਹੈ, ਬੰਦੇ ਬਹੁਤ ਹੈ।
ਠੀਕ ਗੱਲ ਆ,
ਮੈਂ ਚੱਲ ਲੈ ਜਾ।
ਤਾਂ ਹੀ ਅੱਛੇ ਨਹਾਈ ਧੋਈ ਫਿਰਦੇ ਆ।
ਹੈ ਵੀ ਬੰਦੇ ਜ਼ਿਆਦਾ 13 14 ਆਏ।
ਨਾ ਨਾ, ਉਹਦਾ ਫੋਨ ਆਇਆ, ਕਹਿੰਦਾ ਸਰਦਾਰ ਜੀ, ਮੈਂ ਤਾਂ ਊਂ ਕਹਿਤਾ। ਮੈਂ ਫੋਨ ਮਾਰਦੀ ਫਿਰ, ਉਹਨੇ ਸੱਚੀ ਉਹ ਫੋਨ ਕਰਤਾ, ਉਹਨੂੰ ਕਿਹੜਾ ਪਤਾ ਵੀ ਖਾਂਦੇ ਨਹੀਂ। ਮੈਂ ਚੱਲ ਇੱਥੇ ਗੱਗਾ ਦਾ, ਮੈਂ ਤੂੰ ਖਾ ਲੈ।
ਮੈਨੂੰ ਕਹਿੰਦਾ, ਹੈਲੋ, ਮੈਨੂੰ ਪਤਾ ਕੀ ਕਹਿੰਦਾ ਸਰਦਾਰ ਜੀ ਫੇਰ? ਕਹਿੰਦਾ ਹਰਸ਼ਵੀਰ ਤਾਂ ਫੋਨ ਨਹੀਂ ਚੱਕਦਾ ਤੇਰੇ, ਪਹਿਲਾਂ ਦੇਖੀ ਕਿ ਨਹੀਂ ਐਵੇਂ ਆ। ਕਹਿੰਦਾ ਉਹਨੂੰ ਮੱਛੀ ਦੇਣੀ ਸੀ ਮੈਂ ਖਾਣੇ ਨੂੰ। ਮੈਂ ਥੋੜੇ ਓਏ
ਹਾਂ ਬਾਈ ਸ਼ੇਰਾ, ਤੂੰ ਟਾਇਰ 'ਚ ਬੈਠਾ।
ਗੱਗੂ ਤੂੰ ਬੈਠਾ ਆਵੇ, ਖੜਾ ਰਹਿ ਜਾ, ਉਹਦਾ ਖੜਾ ਆ, ਖੜਾ।
ਉਹ ਗੁਰਿੰਦਰ, ਉਹ ਛੈਵਾ ਦੇ ਪੈਰ ਵੀ ਬਣਵਾਤੇ।
ਅੱਜ ਸਾਰਾ ਦਿਨ ਹੋ ਗਿਆ ਤੇ ਤੇਰੀ ਸਹਿਬਾ ਪਰ ਲੱਗਿਆ ਹੋਇਆ। ਤੇਰੀ ਸਹਿਬਾ ਗੋਲ ਕਰਕੇ ਆ ਤੈਨੂੰ ਫੇਰ ਦੇ ਦੇਣੀ।
ਕਹਿੰਦਾ ਮੈਨੂੰ ਸਹਿਜ ਉਹਦੇ ਘਰ ਛੱਡ ਕੇ ਆ,
ਮੈਂ ਵੀ ਆਹ ਟਰੈਕਟਰ ਲਿਆਂਦਾ, ਧਵਾਤਾ ਇਹ।
ਮੈਂ ਕਿਹਾ ਉਹ ਨਹੀਂ ਹੈਗੇ ਘਰ, ਤਾਂ ਉਹਨੇ ਲਿਆਂਦਾ ਪਤਿਆ ਕੇ।
ਮੈਂ ਵੀ ਮੂੰਗੀ ਵੱਢ ਕੇ ਆਇਆ, ਟਰਾਲਾ ਚਾਚੇ ਸਿੱਪ ਸਿੱਪ ਹੋ ਗਿਆ।
ਇਹੋ ਜਿਹਾ ਚਾਚੇ ਬਕਸਾ
ਵਧੀਆ।
ਕਿੱਲੀ ਕਿੱਲੀ ਵਢਵਾ ਲਈ ਜਿਹੜੀ ਫਾਲੀ ਜ਼ਿਆਦਾ ਸੀ।
ਲਾਉਣਾ ਆਪਾਂ ਨੇ ਵੀ। ਉਹ ਚ ਉਹ ਚ ਇਹੋ ਜਿਹਾ ਬਕਸਾ ਇਹੀ ਕਰਾਉਣਾ ਆਪਾਂ ਨੇ ਵੀ।
ਆਹੋ ਹਾਂ, ਜਿਹੜਾ ਮਰਜ਼ੀ ਬਣਾ ਲਿਓ ਬਾਈ।
ਇਹਦੇ ਉੱਪਰ ਲੱਗੇ, ਇਹਦੇ ਉੱਪਰ ਕਰਨਾ ਹੁਣ।
ਇੰਨਾ ਉੱਪਰ ਵੀ ਨਹੀਂ ਕਰਨਾ।
ਨਹੀਂ, ਫੀਲਿੰਗ ਵੀ ਇਹਦੇ ਉੱਪਰ ਹੋਣੀ ਆ, ਦੇਖੀ।
ਨਾ ਨਾ ਦੇਖੀ ਜਾਓ। ਆਹਾ ਆਹਾ,
ਕੱਢੂੰਗਾ ਹੁਣ ਸੱਪ। ਹੁਣ ਮੈਂ ਦੇ ਕੇ ਆਉਂਗਾ ਉਹਨੂੰ।
ਅਸੀਂ ਤਾਂ ਕੱਢਣਾ ਨਿਉਲਾ।
ਮੈਂ ਅੱਛਾ, ਸੱਪ ਨਹੀਂ ਕੱਢਦਾ।
ਤੂੰ ਕੱਢੀ ਸੱਪ ਆਪਣਾ, ਅਸੀਂ ਕੱਢਣਾ ਨਿਉਲਾ।
ਹਾਂ, ਨਹੀਂ ਬਾਤ
ਮੈਂ
ਟਰੈਕਟਰ ਬਹੁਤ ਵਧੀਆ ਧੋਂਦੇ ਬਾਈ ਮਨਸੂਰ ਵਾਲੇ, ਪੂਰਾ ਟਾਈਮ ਲਾਉਂਦੇ ਆ, ਪੈਸੇ ਲੈਂਦੇ ਹੈਗੇ, ਟਰੈਕਟਰ ਬਹੁਤ ਕੰਮ ਧੋਂਦੇ ਆ।
ਬਾਈ, ਰੀਝਾਂ ਲਾਉਂਦੇ ਚਾਚੇ। ਇੱਕ ਇਹ ਹੋ ਗਏ, ਇੱਕ ਇਹ ਹੋ ਗਏ, ਇੱਕ ਸਨੀ ਦੁਕਾਨ ਮੂਹਰੇ ਜਿਹੜਾ ਉਰੀ ਲੱਗਿਆ ਹੋਇਆ ਮੁੰਡੇ ਨੀ ਪਹਿਲਾਂ ਤੇ, ਉਹ ਮੁੰਡਾ ਉੱਥੇ ਚਲੇ ਗਿਆ ਬੇਲੇ, ਉਹ ਵੀ ਇੱਕ ਨਹੀਂ ਧੋਂਦਾ।
ਆਹੋ ਆਹੋ, ਆਹਿਆ ਟਰੈਕਟਰ ਬਹੁਤ ਟਾਈਮ ਲਾਉਂਦੇ ਆ, ਟਾਈਮ ਗੱਲ ਬਣਾਉਂਦੇ ਹੁਣ ਗਾਰਾਂ ਕਿਤੇ ਨਹੀਂ ਦੇਖਦਾ।
ਬਹੁਤ ਆਏ ਪੈਸਿਆਂ ਨੂੰ ਨਹੀਂ ਹੈਗਾ ਵੀ ਪੈਸੇ ਨਹੀਂ ਦੁਖਦੇ ਲੱਗੇ ਵੇ।
ਹਾਂ, ਉਹ ਪਾ ਮਾਰਿਆ ਕੱਪੜਾ, ਉਹ ਧਵਾਇਆ ਨਹੀਂ ਉੱਪਰ ਪ੍ਰੈਸ਼ਰ ਨਾਲ, ਉਹ ਕੱਪੜਾ ਹੀ ਮਾਰਿਆ ਉਹ ਤੇ ਉਹਨੇ ਕਿਹਾ ਵੀ ਗਿੱਲਾ ਕਰਕੇ ਕੱਪੜਾ ਮਾਰੀ ਰਹਿੰਦੀ ਉਹਦੀ ਕਸਰ ਅਸੀਂ ਚੱਕੂਗੇ ਫਿਰ।
ਵਧੀਆ ਵਧੀਆ। ਹਾਂ,
ਹੁਣ ਕੱਲ ਵੀ ਘੰਟਾ ਲਾ ਕੇ ਫੇਰ ਛੱਡ ਕੇ ਆਉਣਾ ਏ, ਫੇਰ ਛੱਡ ਕੇ ਆਉਣਾ।
ਪਾਲਸ ਪੂਲਸ ਮਾਰ ਕੇ ਫੇਰ ਛੱਡ ਕੇ ਆਉਂਗਾ। ਆਹੋ, ਕੱਲ ਤੱਕ ਹੋ ਜੂਗਾ।
ਹਾਂ, ਪਾਲਸ ਪੂਲਸ ਮਾਰ ਕੇ ਐਨ ਕਿਤੇ ਗਾਰਾ ਰਹਿ ਨਾ ਜਾਵੇ ਬਸ ਇਹਨੂੰ, ਠੀਕ ਨੀ?
ਤੁਸੀਂ ਤਾਂ ਮੈਂ ਕਰਤੀ ਬੱਟਾਂ ਬਸ ਸਪਰੇ ਕਰਿਆ ਹੱਥ ਵੀਰਾਂ ਨੇ।
ਹਾਂ, ਬੱਟਾਂ ਐਨ ਕਰੀਆਂ ਪਈਆਂ, ਜਿਕਣਾ ਕੱਖ ਕਰਤਾ ਪੀਲਾ ਪੀਲਾ ਜਮੀਆਂ ਐਂ ਕਰਤਾ, ਰੜੀਆਂ ਕਰਤੀਆਂ।
ਹਾਂ, ਮੇਰੇ ਇੰਨਾ ਇੰਨਾ ਕੁ ਮੈਂ ਵੀ ਸਪਰੇ ਦੋ ਵਾਰੀ ਮਾਰਤੀ, ਇੰਨਾ ਇੰਨਾ ਕੁ ਤੁਰਿਆ ਤਾਂ ਹੁਣ ਦੁਬਾਰੇ ਨਵਾਂ ਜਿਹਾ ਫੇਰ ਘਮਾਇਆ ਸਵੇਰੇ।
ਉਹ ਇਹਨੂੰ ਵਿੱਚ ਨਾ ਜਾਣ ਦੇਵੇ ਕੱਖ ਨੂੰ।
ਹਾਂ, ਫੇਰ ਮਾਰ ਲੈਂਦਾ, ਫੇਰ ਨਹੀਂ ਲੋਟ ਆਉਂਦਾ।
ਸਮਾਂ ਤੇ ਸਾਡਾ ਹਰੇ ਰੂ ਲੇਟ ਹੋ ਗਿਆ ਹੁਣ, ਚੱਲ ਲੇਟ ਵੀ ਨਹੀਂ ਹੈਗਾ, ਠੀਕ ਹੈ।
ਠੀਕ ਆ।
ਹਾਂ, ਹੁਣ ਸੁੱਟ ਦੇਣੇ 2.5 ਕਿੱਲੇ ਮੈਂ ਸੁੱਟਣਾ।
ਮੈਂ ਵੀ ਸਵੇਰੇ ਪਾ ਕੇ ਆਉਂਗਾ 8 ਵਜੇ ਉੱਧਰ ਪਾ ਕੇ ਆਉਣਾ, ਮੈਂ ਸਵੇਰ ਦਾ ਦੇਖਦਾ।
ਤੈਂ ਹੁਣ ਸਪਰੇਅ ਕਾਹਦੀ ਕਰਨੀ ਮੈਨੂੰ ਪਹਿਲਾਂ ਇਹ ਦੱਸ।
ਉਹ ਸੁੰਡੀ ਉਹਦੇ ਕੋਲ ਕਰਨੀ ਆ ਤੇਰੀ ਪਰ।
ਮੈਂ ਕਿਤੇ ਬੱਟਾਂ ਮਗਾਉਂਦੇ ਨੇ, ਮੈਂ ਬੱਟਾਂ ਮਗਰ ਧੁੱਪਾਂ ਮਗਰ।
ਉਹ ਤਾਂ ਕਰਿਆ ਆ ਸਵੇਰੇ, ਉਹ ਸਵੇਰੇ ਕਰਤੀ,
ਹਾਂ, ਉਹਨੂੰ ਦੁਪਹਿਰਾ ਲੱਗਣਾ ਚਾਹੀਦਾ ਧੁੱਪਾਂ।
ਉਹ ਸਵੇਰੇ ਲਾਇਆ ਆ ਝੱਟ।
ਠੀਕ ਹੈ ਯਾਰ, ਤੂੰ ਮੇਰੀ ਸਾਲੇ ਸੁੱਟ ਹੇਠ ਲੈ ਜਿਹੜੀ ਧਾਨ ਲਾ ਸਾਰੇ ਚ, ਉਹ ਤੇਰੀ ਚਰੀ ਬਹੁਤ ਕੰਮ ਦੀ ਖੜੀ ਹੈ ਉੱਪਰ, ਉਹਨੂੰ ਲਾ ਪੰਗਾ ਲੈ ਤੂੰ ਬਾਜਰਾ।
ਕਿਹੜੇ ਚ? ਬਾਜਰਾ। ਉਹ ਨਹੀਂ ਚਾਚੇ, ਉਹ ਚ ਘੱਟੋ ਘੱਟ 4 ਸਾਲ ਹੋ ਚੱਲੇ
ਹੁਣ ਤੂੰ ਹੁਣ ਇੱਥੋਂ ਹੀ ਸਾਲ ਪੂਰੇ ਕਰਨੇ ਆ ਸਾਲੇ, ਇਹ ਜਿਹੜਾ ਹੋਇਆ ਪਿਆ ਉਹ
ਯਾਰ। ਉਹਦਾ ਵਢਾ ਕੇ ਮੈਂ ਯਾਰ ਮੇਰੀ ਗੱਲ ਸੁਣ, ਉਹਨੂੰ ਆਰਾਮ ਗੱਲ ਹੋ ਜਾਣ ਦੇ ਬਾਸਮਤੀ ਨੂੰ, ਠੀਕ ਆ, ਪਨੀਰੀ ਨੂੰ।
ਲੈ।
ਹੁਣ ਐਡੇ ਐਡੀ ਹੋ ਗਈ ਉਹ, ਥੋੜੀ ਜਿਹੀ ਹੋਰ ਹੋ ਜਾਣ ਦੇ, ਹਫਤਾ ਲੰਘ ਗਿਆ, ਬਾਜਰੇ 'ਚ ਰੇਹ ਦਾ ਛਿੱਟਾ ਹੋਰ ਮਾਰ ਦੇਣਾ, ਐਡਾ ਐਡਾ ਹੋ ਗਿਆ, ਇੱਕ ਗੱਡੀ ਹੋ ਜਾਣੀ ਆਰਾਮ ਗੱਲ ਹੱਸ ਕੇ ਗੱਡੀ ਭਰ ਜਾਣੀ ਉੱਥੇ ਤੇ ਇੱਕ।
ਦੂਈ ਵੀ ਤੇਰੀ ਚਰੀ ਹਲੇ ਐਨਣੀ ਐ, ਹੋਰ ਰੱਖੀ ਕਿੱਥੇ ਜੀ ਚਰੀ
ਕਿਹੜੀ ਉਹ ਥੋੜੀ ਬੀਜਣਾ, ਉਹ ਚਰੀ ਵਾਲਾ ਪਨੀਰੀ ਵਾਲਾ ਉਹ ਇੱਕ ਆ, ਠੀਕ ਆ। ਜਿਹੜਾ ਉੱਪਰ ਲਾਏ, ਜਿਹੜਾ ਉੱਪਰ ਲਾਏ ਉਹਦੇ ਨਾਲ ਨਾ ਜੱਗੇ ਨਾਲ ਸਾਈਡ ਨੂੰ ਦੇਖੀ, ਉੱਥੇ ਵੱਟ ਪਾਈ ਵੀ ਆ, ਉਹ ਵੱਧ ਗਿਆ ਸਾਡਾ ਉੱਧਰ ਨੂੰ।
ਜਿਹੜੇ ਬੜੀ ਬੜੀ। ਹਾਂ ਹਾਂ ਠੀਕ ਹੈ। ਜਿਹੜਾ ਵਧੀਆ ਬਾਜਰਾ ਖੜਾ ਉਹ ਉਹਦੇ ਮਧਾਨ ਲਾਉਣੇ ਕਿ ਰੱਖਣਾ ਉਹ?
ਹਾਂ, ਉਹ ਧਾਨ ਲਾਉਣੇ ਉਹਦੇ ਸਾਰੇ ਚ, ਉਹਨੂੰ ਇੱਕ ਬਣਾਉਣਾ ਜੱਗੇ ਨਾਲ ਤੇ ਲੱਤਾਂ ਇੱਕ ਥੋੜਾ ਹੀ ਜਗ੍ਹਾ ਜਿਹੜੀ ਉੱਥੇ ਲੈ ਲਈ ਦੀ ਨਾ ਆਪਾਂ ਨੇ, ਉਧਰ ਨੂੰ ਮਿੱਟੀ ਖਿੱਚ ਕੇ ਉਹਨੂੰ ਇੱਕ ਕਰਨਾ।
ਹਾਂ ਅੱਛਾ, ਹੂੰ ਹੂੰ
ਉਹਦੇ ਕੱਖੇ ਨਹੀਂ ਜਾਂਦਾ ਯਾਰ, ਸਪਰੇਆਂ ਕਰ ਕਰਕੇ ਅੱਕ ਲਿਆ ਮੈਂ, ਤਾਂ ਕਰਨਾ ਉਹਦਾ ਇਲਾਜ,
ਅੱਛਾ, ਫੇਰ ਠੀਕ ਹੈ ਠੀਕ ਹੈ।
ਨਹੀਂ ਤਾਂ ਮੈਨੂੰ ਕੋਈ ਚੱਕਰ ਨਹੀਂ ਤਾਂ।
ਲੈ ਚਾਚੇ ਕੱਢ ਗਲਾਸ ਫਿਰ, ਗਲਾਸ ਤੇ ਗਲਾਸ।
ਚੱਲ ਦੇਖ ਲੈ ਜਿੱਕਣਾ ਕਰਨਾ ਹੈ। ਆਹ ਭਾਈ ਗਲਾਸ ਤਵੀਆਂ ਪਰ ਉਹ ਭਾਈ ਜਸਨ
ਜਾਂ ਪਲਾਫੇ ਪੈਗ ਇੱਕ ਚੱਲੀਏ ਹੋ ਕੇ ਕਿਹੜੇ ਜੀ ਉਰੇ ਆ
ਪੀਲਾ ਪੀਲਾ ਤੇਰੇ ਖਾਤੇ ਤੈਨੂੰ ਦੇਖ ਲਿਆ ਤਾਂ ਸੀਗਾ ਆਉਂਦਾ ਘਰ ਤੇ।
ਉਹ ਲੇਟ ਹੋ ਗਿਆ ਨਹੀਂ ਪੈਗ ਨਾਲ, ਮੈਂ ਉਹ ਵੀ ਦੀ ਫਿਸ਼ ਵੀ ਦੀ ਪੈਗ ਨਾਲ।
ਹਾਂ
ਫਿਸ਼ ਵੀ ਦੀ।
ਹਾਂ।
ਦੇਖ ਲੈਂਦਾ।
ਦੇਖ ਲੈ ਚਾਚੇ, ਕੋਈ ਆਏ ਨਹੀਂ ਹੈਗਾ, ਮੈਨੂੰ ਘਰ ਤੇ ਨਹੀਂ ਰੋਕ ਟੋਕ, ਮੈਨੂੰ ਊਂ ਨਹੀਂ ਕਿਸੇ ਨੇ ਕਦੇ ਰੋਕਿਆ।
ਹੈਂ।
ਕਿ ਡੈਡੀ ਵੀ ਕਹਿ ਦਿੰਦਾ ਵੀ ਖਾ ਲਾ, ਘਰਾਂ ਲਿਆਉਂਦੇ ਵੀ ਤੇ ਤੇਰੇ ਸਾਹਮਣੇ ਬਾਬੇ ਇਹਨਾਂ ਨੇ ਬਹੁਤ ਜ਼ੋਰ ਲਾਇਆ।
ਤਾਈ ਉਹ ਖਾਂਦਾ ਨਹੀਂ ਜੀ, ਰੋਕ ਟੋਕਾ ਉਹੀ ਖਾਂਦਾ ਅਗਲਾ।
ਮੇਰਾ ਦੇਖ ਲੈ ਮਨ ਹੀ ਨਹੀਂ ਕਰਦਾ ਨਾ ਅੰਡਾ।
ਨਹੀਂ,
ਇੱਕ ਵਾਰੀ ਬਾਈ ਮੈਨੂੰ ਅੰਡਾ ਖਲਾ ਹੈਂ ਚਾਚੇ, ਇਹਨਾਂ ਨੇ ਮੇਰੇ ਸੈੱਲ ਘਟੇ ਵੇ, ਮੈਂ ਬੱਕਰੀ ਦਾ ਦੁੱਧ ਪੀ ਜਾਂਦਾ ਤਾਂ ਚੱਲ, ਮੈਨੂੰ ਕਹਿੰਦੇ ਅੰਡਾ ਖਾਣਾ ਪੈਣਾ, ਡਾਕਟਰ ਨੇ ਵੀ ਕਿਹਾ ਵੀ ਤੇਰੇ ਸੈੱਲ ਨਹੀਂ ਲੋਟ ਆ ਰਹੇ।
ਆ ਗੱਲ ਤਾਂ ਠੀਕ ਆ। ਹਾਂ ਹਾਂ। ਹੂੰ ਹੂੰ
ਡੈਡੀ ਨੇ ਬਾਈ ਧੱਕੇ ਤੇ ਲਿਆ ਕੇ ਖਿਲਾਤਾ, ਇੱਕ ਅੰਡਾ ਖਿਲਾਇਆ,
ਆਂਡੇ ਨਾਲ ਸਿਰ ਦਾ ਕਿਆ ਲੈਣਾ।
ਹੂੰ। ਇੱਕ ਦੇ
ਹਫਤਾ ਹਫਤਾ ਹੋਰ ਬਿਮਾਰ ਹੋ ਰਿਹਾ ਫਿਰ ਮੈਂ।
ਵਾਹ ਠੀਕ ਆ। ਪਾ ਦੇ ਭਾਈ,
ਉਹ ਆਇਆ ਚੱਲੀਏ, ਤੇਰੀ ਸਹਿਬਾ ਦੇ, ਤੇਰੀ ਸਹਿਬਾ ਇੰਨੀ ਸੋਹਣੀ ਬਣਾਤੀ ਨਾ ਨਾਲ,
ਪਾਇਆ ਪੀਲਾ ਹੁਣ ਆ ਜਾ ਰੇ ਨੂੰ। ਹਾਂ ਥੈਬਾ ਤਾਂ 2 ਦਿਨ ਮੈਂ ਹੀ ਕਰਤੀ ਤਗੜੀ।
ਪੈਰ ਪੂਰ ਬਣਵਾਏ ਆ।
ਉਹ ਤਾਂ
ਸਹਿਬਾ ਦਾ ਹਲੇ ਉਹ ਮੰਗੂ ਜਿੱਕਣਾ।
ਕਿੰਨੇ ਕੁ ਉਮਰ ਉਹਦੀ?
ਉਮਰ
ਉਮਰ ਕਿੰਨੀ ਹੈ?
ਪੁਰਾਣਾ ਘਰ ਢਾਡੂ ਗਿਆ, ਅੱਜ ਦੁਬਾਰਾ ਬਣਾਉਣਾ ਪੈਂਦਾ ਆਪਾਂ ਨੂੰ।
ਸੂਆ ਦਿੱਤਾ ਹੋਇਆ 5 ਸਾਲ।
5 ਸਾਲ ਦੀ।
ਉਹ ਚ ਪੁਰਾਣਾ ਘਰ ਪਹਿਲਾਂ ਢਾਉਣਾ ਪੈਂਦਾ, ਫੇਰ ਨਵਾਂ ਬਣਦਾ।
ਹਾਂ। ਹੂੰ ਹੂੰ ਹੂੰ।
ਹੁਣ ਢਾਇਆ ਇਹਨੇ ਘਰ, ਦੁਬਾਰਾ ਪਾਣੀ ਨਵੀਂ ਫਿਰ।
ਬਸ ਹੁਣ ਤੇ ਤਿਆਰੀ ਆ, ਉਹ ਐਂ ਸਮਝ ਲੈ ਵੀ ਮੈਂ ਬੱਚਾ ਪਾਲਣਾ ਦੁਬਾਰੇ।
ਅੱਛਾ,
ਵਜਣਾ ਵੀ ਦੁੱਗਣਾ ਖਰਚਾ।
ਪੈਰ ਕਰਤੇ ਲੋਟ, ਪੈਰਾਂ ਵੱਲ
ਸੌਦਾ ਕਿੰਨੇ ਦਾ ਕਰਿਆ?
ਮੇਨ ਤਾਂ ਪੈਰਾਂ ਦਾ ਹੁੰਦਾ ਉਹਦਾ।
ਦੱਸ ਦੂੰਗੇ, ਉਹ ਦੱਸ ਦੂੰਗੇ
ਨਹੀਂ।
ਉਹ ਦੱਸ ਦੂੰਗਾ 1.5-2 ਲੱਖ ਜਿੰਦਾ ਵੀ ਹੋਇਆ।
ਬਾਈ। ਇਹਦਾ ਦੀ ਕੀਮਤ ਤਾਂ ਕੋਈ ਲਾ ਨਹੀਂ ਸਕਦਾ, ਪਹਿਲੀ ਗੱਲ। ਦੂਜੀ ਗੱਲ, ਪਰਮਾਤਮਾ ਨੇ ਸੇਵਾ ਲਿਖੀ ਆ, ਸੇਵਾ ਕਰ ਲੈਣੀ ਆਪਾਂ ਨੇ।
ਹੂੰ, ਲੈ ਪੁੱਤ, ਲੈਣਾ ਲੈ ਫੜ ਲੈ। ਓਏ ਇੱਧਰ ਗਏ ਮੇਰੇ ਜਿਹੜੀ ਵੀ ਤਰ੍ਹਾਂ
ਪੈਸੇ ਲਾ ਕੇ ਤੂੰ ਲੈ ਕੇ ਆਇਆ, ਸੇਵਾ ਪਰਮਾਤਮਾ ਲਿਖਤੀ ਹੈ।
ਨਹੀਂ ਪੈਸੇ ਸੇਵਾ ਲਿਖੀ ਵੀ ਤਾਂ ਹੀ। ਮੇਰੀ ਗੱਲ ਸੁਣ ਲੈ, ਜੱਗੇ ਡੈਡੀ ਦੇ ਆ ਚੇਤੇ ਵੀ ਨਹੀਂ ਤਾਂ ਨਾ ਮੇਰੇ ਆ ਚੇਤੇ ਦਾ, ਮੈਂ ਤਾਂ ਟਾਇਰ ਪਾਉਣ ਚੱਲਿਆ ਤਾ।
ਪੈਰ ਕੱਟਦਾ ਬਹੁਤ।
ਪੌੜੀ ਲੈ ਆ।
ਫੇਰ ਗਾਹਾਂ ਜੱਗੇ ਡੈਡੀ ਨੇ ਕਹਿ ਤਾ, ਕਹਿੰਦਾ ਘੋੜੀ ਮਿਲਦੀ ਇੱਕਣਾ ਇੱਕਣਾ, ਕਹਿੰਦਾ ਤੂੰ ਲੈਣ ਨੂੰ ਫਿਰਦਾ ਤਾ।
ਕਿਤੇ ਲੈ ਕੇ ਆਇਆ ਤੂੰ?
ਆਪਣੇ ਉਰੀ ਮੰਡ ਚੋਂ ਲੱਤੀ ਆ, ਉਹਦੇ ਗਾਹਾਂ ਰਿਸ਼ਤੇਦਾਰੀ ਚੋਂ ਆਈ ਤੀ ਉਰੇ ਘੋੜੀ।
ਕੀ ਕੋਲ ਦੀ ਖੜੀ?
ਉਹ ਚਲੇ ਗਏ ਬੰਦੇ ਬਾਹਰ, ਉਹਨਾਂ ਨੇ ਇਹਦੀ ਬਸ਼ੇਰੀ ਵੇਚਤੀ।
ਇਹਨੂੰ ਦਹੀਂ ਗਰਿੰਦਰ ਪਾ ਕੇ ਠੰਡਾ।
ਅੱਛਾ,
ਇਹ ਘੋੜੀ ਇਹਦਾ ਕੋਲ ਛੱਡਤੀ, ਘੱਟੋ ਘੱਟ ਸਾਲ ਇਹ ਹੋ ਚੱਲਿਆ ਹੋਣਾ ਮੱਲਾ ਦੀ 5 ਕੁ ਸਾਲ ਆ।
ਕਿੰਨੀ ਕੁ ਉਮਰ ਆ ਘੋੜੀ ਦੀ?
5 ਸਾਲ ਦਾ ਅੱਧਾ ਇੱਕ ਸੂਆ ਦਿੱਤਾ ਵਾ ਕਹਿੰਦੇ।
ਬਸ ਬਸ।
ਪਰ ਚਾਚੇ ਤੂੰ ਐਂ ਦੇਖੀ ਹੁਣ ਘੋੜੀ ਐਂ ਖੜਦੀ ਤੀ ਗਰਦਨ ਕਰਕੇ, ਜਿਕਣਾ ਖੱਚਰਾ ਖੜਦੀ ਹੁੰਦੀ ਆ।
ਹੂੰ ਹੂੰ
ਹੁਣ ਦੇਖੋ ਐਂ ਖੜੀ ਆ, ਜਾ ਕੇ ਦੇਖ ਲਾ ਹੁਣ।
ਹੂੰ। ਇੱਕ ਤਾਂ ਆਣ ਕੇ ਖੜੀ ਹੈ।
ਇੱਕ ਤਾਣ ਕੇ ਇੰਨੇ ਜੋਗੀ ਕਰਤੀ। ਅੱਜ ਮੇਰੇ ਹੀ ਲੱਤਾਂ ਮਾਰਨ ਲੱਗ ਗਈ ਪੈਰ ਬਣਾਉਂਦੇ ਤੇ ਜਦ।
ਹੂੰ। ਅੱਛਾ,
ਹੋਰ ਮਹੀ ਕਰੀ ਫਿਰ ਕਾਬੂ। ਆ ਜਾ ਭਾਈ, ਤੇਰੇ ਕਰਮਾਂ ਦਾ ਵੀ ਲਿਖਿਆ ਪਿਆ।
ਆਓ ਵੀ ਸ਼ੰਭੂ ਆ ਗਿਆ ਬਾਜੂ ਦਾਤੀ ਆ।
ਕੌਣ ਆ ਬੰਦਾ?
ਦਾਤੀ ਵੀ ਹੈਗਾ।
ਮੈਂ ਚੱਲ ਫੇਰ ਮੱਛੀ ਖਾ, ਉੱਥੇ ਤਲੀਆਂ ਪਈਆਂ ਤਿੰਨ ਚਾਰ ਕਿਸਮ ਦੀਆਂ ਅੱਜ। ਹੋ, ਤਿੰਨ ਚਾਰ ਕਿਸਮ ਦੀ ਤਲੀ ਪਈ ਆ।
ਹਾਂਜੀ
ਜਾ ਮੱਛੀ ਖਾ ਲਾ ਜਾ।
ਮੱਛੀ ਤਾਂ ਰਾਤ ਆ ਆ ਪੀ ਲੈ ਬਿੰਦਰ, ਚੱਕ ਉਹਦੇ
ਹਾਂ ਹਾਂ ਹਾਂ।
ਇਹਨੂੰ ਵੀ ਖਿਲਾ ਦੇ ਵਿਚਾਰੇ ਨੂੰ।
ਉਹ ਆਈਏ ਦੱਸੋ ਹਿਸਾਬ ਕਿਤਾਬ ਹੋਏ ਗੱਲਾਂ ਮਾਰ ਲੱਗ ਗਿਆ। ਕਿਆ ਕਹਿੰਦੇ ਤੁਸੀਂ ਆ?
ਡਾਇਆ ਯੂਰੀਆ
ਇੱਕ ਤਾਂ ਪਾਇਆ ਤਾਂ ਮੈਂ ਝੋਲਾ
ਪਹਿਲਾ ਹਿੱਟਾ ਹੈ ਚ
ਪਹਿਲਾ ਛਿੱਟਾ
ਆਹਾਂ, ਇਹ ਤਾਂ ਪਹਿਲੇ ਹੀ ਲਾਇਆ ਡਾਇਆ ਸਟਿਆ।
ਪਹਿਲਾ ਹਿੱਟ ਲਾਈ ਚ
ਉਹ ਆ ਪਿਆ ਤਾਂ ਯਾਰ ਪਿਛਲੇ ਸਾਲ ਦਾ ਸਲਫਰ ਹੈ, ਸਲਫਰ ਉੱਤਮ ਦਾ
ਡਾਇਆ ਤੇ ਸਲਫਰ।
ਇਹ ਵੀ ਲਗਾਤਾ।
10 ਕਿਲੋ ਦੀ ਪੈਕਿੰਗ ਹੈ, ਇੱਕ ਡਾਏ ਦਾ ਥੈਲਾ, ਇੱਕ ਯੂਰੀਏ ਦਾ।
ਇੱਕ ਯੂਰੀਏ ਦਾ ਪਾਤਾ, ਇੱਕ ਡਾਏ ਦਾ ਪਾਤਾ, ਠੀਕ ਨੀ?
ਠੀਕ ਆ, ਠੀਕ ਆ।
Arjun ਠੰਡਾ ਪੀ ਲੈ ਜਾ।
ਤਾਂ ਹੀ ਰਲੂਗਾ ਹੁਣ ਜਿਹੜੀ ਸਾਹਮਣੇ ਖੜੀ ਹੈ ਜਿਹੜੀ, ਤਾਂ ਹੀ ਰਲਣਾ ਉਹਦੇ ਨਾਲ, ਠੀਕ ਨੀ?
ਗਲਾਸ ਦੇ ਯਾਰ ਉਹਨੂੰ।
ਸਭ ਤੋਂ ਪਹਿਲਾਂ ਉਰੇ ਆਹੀ ਲੱਗੀ ਪਈ ਆ ਨਾ ਬਿੰਦਰ ਇਹ।
ਹੋਰ ਇਹ ਗਲਾਸ
ਉਹ ਲੈ ਗਲਾਸ ਚੱਕ ਯਾਰ ਉੱਧਰ ਦੇ ਉਹ
ਚੱਕਿਓ ਤਵੀਆਂ ਪਰ ਤੇ।
ਚਲੋ ਠੀਕ ਆ, ਬਾਕੀ ਬਾਈ ਆਹ ਟਰੈਕਟਰ ਬਾਰੇ, ਟਰੈਕਟਰ ਕਾਹਦੇ ਲੱਗਿਆ ਤੇ?
ਟਰੈਕਟਰ ਲੈ ਬਾਈ ਧੋਣੇ ਨੂੰ।
ਇੰਨੀ ਦੂਰ ਤੇ ਧੋਣ ਲੱਗਿਆ ਟਰੈਕਟਰ?
ਉਹ ਕਹਿੰਦਾ ਮੇਤੇ ਵੀ ਪਾਣੀ ਪੂਣੀ ਨਾ ਪਵਾ ਦੇਣ ਉਹ। ਬਾਬਾ ਕੇ ਜਿਹੜਾ ਸਮਾਨ ਲਾਇਆ ਬਾਈ 35-40 ਹਜ਼ਾਰ ਦਾ। ਫਿਰ ਤਾਂ ਲਿਆਂਦਾ ਧੋਣੇ ਨੂੰ ਰੇ।
ਚਲ ਇਹ ਵੀ ਗੱਲ ਇਹ ਵੀ ਗੱਲ ਖਤਮ ਹੋ ਗਈ।
ਆ ਕੇ ਕਹਿੰਦਾ ਹੱਸ ਵੀ ਛੱਡਿਆ।
ਹੁਣ ਆਹ ਸੰਧਾਰਾ।
ਇਹਦਾ ਵੀ ਕਰੂੰਗੇ। ਇਹਦਾ ਕਰੂੰਗੇ।
ਕੰਮ ਹੈ ਹੁਣ। ਉਰੇ ਨਹੀਂ ਬੰਨਣੀ ਇਹ।
ਕਿਆ? ਉਰੀ ਬੰਨਣੀ, ਕਿੱਥੇ ਬੰਨਣੀ ਤਾਂ? ਕਿੱਥੇ ਬੰਨਣੀ ਹੋਰ?
ਉਹ ਮੈਂ ਖੇਤ ਬਾਈ ਵਾਲੇ ਲੈ ਕੇ ਜਾਣੀ ਪਾਣੀ।
ਉਹ ਨਹੀਂ ਆ, ਇਹ ਠੀਕ ਆ ਉਰੇ।
ਉਹ ਵਧੀਆ ਬਣਾਉਂਗੇ ਉੱਥੇ, ਉੱਥੇ ਹੀ ਬੈਠੇ ਕਹਿੰਦਾ।
ਉੱਥੇ ਹੋਰ ਬਣਾ ਲਿਓ, ਇੱਥੇ ਇਹਨੂੰ ਉਰੀ ਰਹਿਣ ਦਿਓ।
ਚਾਚੇ, ਪਤਾ ਕਿਆ ਹੈ, ਜਿਕਣਾ ਹੁਣ ਆਪਣੇ ਕੋਲ ਕੋਈ ਆਉਂਦਾ।
ਹਾਂ, ਉੱਥੇ ਥੋੜਾ ਜਾਊਗਾ ਅਗਲਾ।
ਠੀਕ ਆ।
ਉੱਥੇ ਪਹਿਲਾਂ ਤਾਂ ਦੇਖ ਕਿਆ ਬਣਦਾ, ਬਾਅਦ ਚ ਦੇਖੂਗੇ।
ਨਹੀਂ, ਉੱਥੇ
ਜੇ ਲੱਗਿਆ ਲੋਟ ਆ, ਬਣਾ ਲੂੰਗੇ।
ਪੱਟਣੀ ਇਹ ਸਾਜੀ ਉਹਦੇ।
ਉਹ ਇਹ ਤਾਂ ਮੈਂ ਦਰਖਤ ਦੇਖਿਆ ਤਾਂ ਸੂਰਜ ਚ ਐ ਉੱਪਰ ਨੂੰ ਘੁੰਮਦਾ। ਜੇ ਆਪਾਂ ਪਿੱਛੇ ਪਿੱਛੇ ਦਰਖਤ ਲਾਤੇ, ਇੱਧਰ ਛਾਵਾਂ ਨਹੀਂ ਆਉਣੀ ਮੂਹਰੇ। ਦਰਖਤ ਆਪਾਂ ਨੂੰ ਮੂਹਰੇ ਲਾਉਣਾ ਪੈਣਾ ਇੱਕ ਦੋ ਐ ਉਰੇ।
ਲਾ ਦੂੰਗੇ।
ਵੀ ਆਹ ਏਰੀਏ ਚ।
ਇੱਥੇ ਲਾ ਦੂੰਗੇ ਉਰੇ।
ਉਰੇ ਫਿਰ ਉੱਧਰ ਘੁੰਮਣੇ, ਉੱਧਰ ਉਹ ਉੱਥੇ ਆਈਦੇ, ਉਹ ਲਾਈਨ ਚ।
ਦਰਖਤ ਆਪਾਂ ਨੇ ਲੈ ਜਾਂਦੇ ਸਟੱਡੀ ਚ।
ਲੈ, ਕੌਣ ਲੈ ਗਿਆ ਚੱਕ ਕੇ?
ਦਰਖਤ ਦਾ ਪਤਾ ਨਹੀਂ ਲੱਗਦਾ ਵੀ ਕਿਆ ਕਿਆ ਆਏ ਆ।
ਇੱਕ ਤਾਂ ਉਹ ਚੌੜੇ ਜਿਹੇ ਪੱਤੇ ਵਾਲਾ, ਉਹ ਗੋਲ ਜਿਹਾ ਹੀ ਰਹਿ ਜਾਂਦਾ, ਬਹੁਤ ਛਾਵਾਂ ਕਰਦਾ।
ਜਿਹੜਾ ਗਰਾਊਂਡ 'ਚ ਲੱਗਿਆ ਵਾ, ਆਏਗਾ ਐ ਗੋਲ ਜਿਹਾ, ਉਹ ਬਹੁਤ ਵਧੀਆ ਚੀਜ਼ ਆ ਉਹ ਤਾਂ।
ਉਹ ਲਿਆਂਦਾ।
ਉਹਦੀ ਛਾਵਾਂ ਨਹੀਂ ਆਉਂਦੀ ਹੈਗੀ।
ਇੱਕ ਜਾਮਣ ਆ, ਜਾਮਣ ਵੀ ਗੋਲ ਵਾਲੀ ਉਹ ਆ।
ਪਏ ਕਿੱਥੇ ਆ?
ਮੈਂ ਘਰਾਂ ਰੱਖ ਤੇ ਪਾਣੀ ਪਾਤਾ, ਸਵੇਰੇ ਲਿਆਂਦੇ ਤੇ ਮੈਂ। ਹੁਣ ਮੇਰਾ ਟਾਈਮ ਨਹੀਂ ਲੱਗਿਆ, ਮੈਂ ਮੋਟਰ ਪਰ ਵੀ ਲਾਉਣੇ, ਘਰਾਂ ਵੀ ਲਾਉਣੇ।
ਡੇਕਾਂ ਕਿੰਨੀਆਂ? ਡੇਕਾਂ ਕਿੰਨੀਆਂ?
ਡੇਕਾਂ ਨਹੀਂ, ਡੇਕਾਂ ਇਹ ਲੱਤੀਆਂ ਨਹੀਂ ਉਹਨੇ।
ਕਿਹਨੇ ਕਾਹਦੇ ਡੇਕਾਂ ਲੋੜ ਆ ਯਾਰ, ਕਾਹਦਾ ਡੇਕਾਂ?
ਆਉਣੀ ਤੇ ਯਾਰ ਛਤਰੀ ਵਾਲੀਆਂ।
ਛਤਰੀ ਵਾਲੀ ਥੋੜੋ ਤੀ ਯਾਰ, ਲੰਬੀ ਜੀ ਐ।
ਉਹ ਕਹਿੰਦਾ ਬਾਈ ਮੈਨੂੰ ਨਹੀਂ ਪਤਾ ਹੈਗਾ।
ਉਹ ਲੰਬੀ ਹੋਣੀ ਆ ਬਾਈ ਉਹ।
ਪਤਾ ਗੱਲ ਲੱਗਿਆ, ਜਿਹੜੇ ਤੁਸੀਂ ਬੂਟੇ ਕਹਿੰਦੇ ਆ, ਚੱਲਣਾ ਹੌਲੀ ਹੌਲੀ। ਜੇ ਛਾਵਾਂ ਛੇਤੀ ਲੈਣੀ ਆ, ਡੇਕ ਨਾਲ ਲਾਉਣੀ ਪੈਣੀ।
ਡੇਕ ਦੂਈ ਚਾਹੀਦੀ ਆ, ਉਹ ਲੰਬੀ ਆ, ਉਹਨੇ ਛਾਵਾਂ ਕਿੱਥੇ ਕਰਨੀ ਆ?
ਹਾਂ, ਮੇਰੇ ਯਾਦ ਕਰਾਈਂ ਕੱਲ੍ਹ ਨੂੰ, ਘਰਾਂ ਮੈਂ ਲਾਈਆਂ ਵੀ ਆ, ਮੰਮੀ ਨੇ ਖਾਸੀਆਂ ਡੇਕਾਂ ਕਰੀਆਂ ਇੰਨੇ ਕੁ ਬੀਜ ਆ।
ਬਸ ਡੇਕ ਲਾਓ ਬਾਈ। ਦੂਈ ਨਾਲ ਡੇਕ, ਡੇਕ ਜ਼ਰੂਰੀ ਹੈ ਨਾਲ ਯਾਰ।
ਉਹ ਡੇਕ ਨਹੀਂ ਹੁੰਦੀ, ਉਹ ਨਿੰਮ ਉਹ ਹੁੰਦੀ ਆ।
ਡਕੈਣ ਹੁੰਦੀ ਹੈ, ਡਕੈਣ ਜਿਹੜੀ ਮੈਂ ਲਾ ਕੇ ਦਿਆਂ ਗੋਲ ਜੀ, ਉਹ ਵਾਲੀ ਆ, ਉਹ ਡਕੈਣ ਆ ਉਹ।
ਹਾਂ।
ਚਲੋ ਮੈਂ ਲਿਆਉਂਗਾ ਉਹ ਤਾਂ ਚੱਕ ਕੇ। ਪਰ ਪਤਾ ਕਿਆ ਲੱਗਿਆ ਚ ਹੁਣ ਦੂਆ ਉਹ ਨਾ ਹੁਣ ਹੌਲੀ।
ਹਾਂ।
ਆਪਾਂ ਡੇਕ ਨਾਲ ਲਾਉਣੀ ਵੀ ਡੇਕ ਛਾਂ ਪਹਿਲਾਂ ਹੋ ਜਾਵੇ।
ਆਹੋ।
ਬਾਵਾ ਚਾਹੇ ਡੇਕ ਨੂੰ ਵੱਢ ਦੋ, ਕੋਈ ਗੱਲ ਨਹੀਂ, ਦੂਏ ਦਰਖਤ ਬੜੇ ਹੋ ਗਏ ਜਦ।
ਆਹੋ।
ਠੀਕ ਨਹੀਂ ਗੱਲ?
ਨਾ ਠੀਕ ਆ।
ਚਲੋ ਚੰਗਾ ਭਾਈ ਫਿਰ।
ਆਹ ਨਾ ਮਾੜਾ ਮਾੜਾ ਚਿੱਟਾ ਜਿਹਾ ਦਿਖਦਾ ਥੱਲੇ ਕੱਪੜੇ ਕਰਕੇ।
ਹਾਂ।
ਕੱਲ੍ਹ ਨੂੰ ਇਹਦੇ ਤੇ ਲਾਉਂਗਾ ਘੰਟਾ, ਐਨ ਬਣਾ ਲੈਣਾ। ਬਕਸੇ ਪਰ ਘੰਟਾ ਲੱਗਣਾ ਪਹਿਲਾਂ।
ਚੱਲ ਲਾ ਦੀਂ ਚੰਗਾ ਹੁਣ।
ਐਨ ਚਮਕਾ ਦੇਣਾ ਇਹ। ਠੀਕ ਨਹੀਂ?
ਬਾਈ, ਇਹ ਪਰ ਕੰਮ ਕਰਨਾ ਹੁਣ।
ਹਾਂ।
ਝੌਂਪੜੀ ਪਰ।
ਝੌਂਪੜੀ ਦਾ ਰੰਗ ਵੀ ਹੋਣਾ ਬਾਈ।
ਉਹ ਤਾਂ
ਇੱਥੇ ਹਵਾ ਬਹੁਤ ਕੰਮ ਦੀ ਲੱਗਦੀ ਐ ਟਾਈਮ।
ਆਹ ਟਾਈਮ ਦੇਖ, ਬੜਾ ਬਹੁਤ ਘੈਂਟ ਚੀਜ਼ ਆ।
ਬਹੁਤ ਘੈਂਟ ਚੀਜ਼ ਆ ਯਾਰ।
ਮੋਟਰ ਯਾਰ।
ਉੱਥੇ ਕਿਸੇ ਨੂੰ ਨਹੀਂ ਪਤਾ ਵੀ ਕਿੱਥੇ ਬੈਠੇ ਆ। ਉੱਥੇ ਬੈਠੇ ਕਰੂੰਗੇ।
ਉੱਥੇ ਜਾਣੇ ਨੂੰ ਸਪੈਸ਼ਲ ਆ। ਉਰੇ ਹੁਣ ਲੰਘਦੇ ਵੜਦੇ ਆਪਾਂ ਨੇ ਬਹਿਣਾ ਹੀ ਬਹਿਣਾ।
ਹੋਰ ਕਿਆ, ਮੋਟਰ ਉੱਥੇ ਹੀ ਬਣਾ ਦੇਣੀ।
ਹਾਂ, ਮੋਟਰ ਉੱਥੇ ਵੀ ਆ।
ਉਹ ਚੀਜ਼ ਹੋਰ ਆ, ਇਹ ਹੋਰ ਆ। ਔਰ ਦੋਹਾਂ ਪਾਸੇ ਸਕੋਪ ਰੱਖਣਾ।
ਹੋਰ ਕਿਆ।
ਜੀ ਕਰੇ ਇੱਧਰ, ਜੀ ਕਰੇ ਉੱਧਰ।
ਬਸ।
ਹੈਂ, ਜੇ ਮੰਨ ਲਾ ਉੱਥੇ ਖਾਣੇ ਪੀਣੇ ਵਾਲੇ ਆ ਗਏ, ਤੁਸੀਂ ਕਿੱਥੇ ਜਾਓਗੇ?
ਹਾਂ, ਬਾਈ ਨੂੰ ਕਿੱਥੇ ਜਾਉਂਗੇ?
ਹਾਂ।
ਬਾਈ ਜੀ ਨੂੰ।
ਚੱਲ ਚੰਗਾ ਭਾਈ, ਸਤਿ ਸ੍ਰੀ ਅਕਾਲ ਜੀ।
ਉਹ ਰਹਿਣ ਦੇ, ਕੁੱਤਾ ਰੱਖ ਲਿਆ ਬਿੰਦਰ ਇਹ। ਸਤਿ ਸ੍ਰੀ ਅਕਾਲ। ਆ ਜਾ, ਆ ਜਾ।